ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਨੱਕ ਦੇ ਹੇਠ ਇੱਕ ਇੰਟਰਵਿਊ ਗੈਂਗਸਟਰ ਦੀ ਸੀਆਈਏ ਸਟਾਫ ਵਿਖੇ ਹੋ ਜਾਂਦੀ ਆ, ਜਦੋਂ ਉਹ ਜਦੋਂ ਤੁਸੀਂ ਕਰਨੀ ਉਸ ਦੀ ਇੰਟਰੋਗੇਸ਼ਨ ਸੀ ਤੇ ਤੁਸੀਂ ਕਰਵਾ ਇੰਟਰਵਿਊ ਰਹੇ ਹੋ।
ਇਹ ਜ਼ਿੰਮੇਵਾਰੀ ਕਿਹਦੀ ਬਣਦੀ ਆ? ਇਹ ਪੰਜਾਬ ਸਰਕਾਰ ਦੀ, ਵੀ ਤੇਰੇ ਅਫਸਰਾਂ ਨੇ ਇੰਟਰੋਗੇਟ ਕਰਨ ਦੀ ਬਜਾਏ ਇੰਟਰਵਿਊ ਕਿਵੇਂ ਪ੍ਰੋਵਾਈਡ ਕਰਾਤੀ ਅੰਦਰ? ਸਾਰਾ ਕੁਝ ਬਾਹਰ ਆ ਗਿਆ। ਸਟੇਟ ਗਵਰਨਮੈਂਟ ਨੇ ਕੀ ਐਕਸ਼ਨ ਲਿਆ? ਜੇ ਤੇਰੇ ਅਫਸਰ ਜ਼ਿੰਮੇਵਾਰ ਸੀ, ਉਹਨਾਂ ਪਰ ਕਾਰਵਾਈ ਖੋਲ ਦੇ, ਉਹਨਾਂ ਨੂੰ ਬੁਲਾ ਕੇ ਪੁੱਛ ਵੀ ਇਹ ਕੀ ਹੋ ਰਿਹਾ। ਪੰਜਾਬ ਦੀ ਪੁਲਿਸ ਜਿਹੜੀ ਨੰਬਰ ਇੱਕ ਫੋਰਸ ਮੰਨੀ ਜਾ ਸਕਦੀ ਆ, ਤੁਸੀਂ ਇਹ ਦੇਖੋ, ਉਹਦਾ ਏਜੀਟੀਐਫ ਦਾ ਇੱਕ ਮੁਖੀ ਗੁਰਮੀਤ ਸਿੰਘ ਚੌਹਾਨ ਆ, ਦੂਜਾ ਵੱਡਾ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਵੀ ਮੈਂ ਗੈਂਗਸਟਰ ਨੂੰ ਜਿੱਥੋਂ ਮਰਜ਼ੀ ਲੱਭ ਕੇ ਉਹਨੂੰ ਸ਼ੂਟ ਆਊਟ ਕਰ ਸਕਦਾ, ਉਹ ਵਿਕਰਮ ਬਰਾੜ ਹੈਗਾ, ਰਾਜਪੁਰੇ ਬਹੁਤ ਚਿਰ ਰਿਹਾ ਉਹ। ਇਹਨਾਂ ਦੀ ਜਵਾਬਦੇਹੀ ਨਹੀਂ ਬਣਦੀ ਕਿਤੇ। ਉਹ ਬਰਗਾੜੀ ਜਾਂ ਬਹਿਬਲ ਕਲਾਂ ਕਾਂਡ ਦੇ ਵਿੱਚ ਆਪਾਂ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਦੀ ਸਹਿਮਤੀ ਤੋਂ ਬਿਨਾਂ ਕਿਵੇਂ ਹੋ ਗਿਆ ਵੀ ਆਰਡਰ ਚਾਹੇ ਮੂੰਹ ਜ਼ਬਾਨੀ ਜਾਰੀ ਕੀਤੇ, ਚਾਹੇ ਲਿਖਤੀ ਜਾਰੀ ਕੀਤੇ। ਹੁਣ ਜਾਂ ਤਾਂ ਡਿਫਰੈਂਸਸ ਨੇ, ਜਿਹੜਾ ਪੰਜਾਬ ਦਾ ਡੀਜੀਪੀ ਆ ਉਹ ਸੈਂਟਰ ਦੀ ਫੋਰਸ ਨਾਲ ਚੱਲਦਾ। ਮੈਂ ਤਾਂ ਸਿੱਧਾ ਕਹਾਂਗਾ ਵੀ ਜਾਂ ਤਾਂ ਉਹ ਕੇਂਦਰ ਸਰਕਾਰ ਦੀ ਚੱਲ ਰਿਹਾ, ਹੁਣ ਪੰਜਾਬ ਸਰਕਾਰ ਦਾ ਉਹਨੂੰ ਡਰ ਕੋਈ ਨਹੀਂ ਵੀ ਮੈਨੂੰ ਇਹ ਨਾ ਬਦਲ ਸਕਦੇ ਆ ਨਾ ਲਾਹ ਸਕਦੇ ਨੇ। ਤੇ ਭਗਵੰਤ ਮਾਨ ਨੂੰ ਉਹਨਾਂ ਨੇ ਸ਼ੀਸ਼ਾ ਦਿਖਾਤਾ ਵੀ ਤੇਰੇ ਪੱਲੇ ਕੱਖ ਨਹੀਂ। ਚੰਨੀ ਵਰਗਾ ਬੰਦਾ ਵੀ ਸਮਝਦਾ ਸੀ, ਉਹ ਕਹਿੰਦਾ ਕੀ ਹੋ ਗਿਆ, ਕਿਹੜਾ ਖਤਰਾ ਸੀ ਉਹਨੂੰ, ਉਹਨੇ ਪਰਵਾਹ ਨਹੀਂ ਮਾਰੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਇਹ ਤਾਂ ਮੈਨੂੰ ਐਂ ਲੱਗਦਾ ਵੀ ਉਹਨਾਂ ਨੇ ਮੁੱਦੇ ਕਰ ਲਏ ਨੇ ਹੁਣ ਸਾਰੇ ਹੀ, ਇਹਨਾਂ ਦੇ ਪੱਲੇ ਹੁਣ ਕੱਖ ਨਹੀਂ ਰਿਹਾ। ਤੇ ਜੇ ਵਰਤਾਰਾ ਇਹੀ ਰਿਹਾ, ਪੰਜਾਬ ਦੇ ਕਈ ਹੋਰ ਪੁੱਤ ਵੀ ਨਿਸ਼ਾਨੇ ਤੇ ਆ ਸਕਦੇ। ਸਮੁੱਚੇ ਪੰਜਾਬ ਨੂੰ ਡਰਾਉਣ ਦੀ ਜਿਹੜੀ ਹੈਗੀ ਆ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਦਬਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਸਾਡੇ ਕੋਲ ਬੰਦੇ ਹੈਗੇ, ਅਸੀਂ ਕਿਸੇ ਨੂੰ ਵੀ ਬੋਲਣ ਵਾਲੇ ਨੂੰ ਇਸ ਅੰਜਾਮ ਤੱਕ ਪਹੁੰਚਾ ਸਕਦੇ ਹਾਂ। ਸਟੇਟ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਤੁਹਾਨੂੰ ਹਿੱਟ ਕਰ ਰਹੀ ਆ, ਖਾਸ ਕਰਕੇ ਪੰਜਾਬੀਅਤ ਨੂੰ, ਤੁਹਾਡੀ ਅਣਖ ਨੂੰ ਚੈੱਕ ਕੀਤਾ ਜਾ ਰਿਹਾ, ਅੱਗ ਦੇ ਲਾਂਬੂ ਵੱਲ ਨੂੰ ਧੱਕਿਆ ਜਾ ਰਿਹਾ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਗੱਲ ਦਾ ਕੋਈ ਫਿਕਰ ਨਹੀਂ। ਜਿਵੇਂ ਪ੍ਰਕਾਸ਼ ਸਿੰਘ ਬਾਦਲ ਤੇ ਐਲੀਗੇਸ਼ਨ ਲੱਗਦੇ ਨੇ ਵੀ ਉਹਨੇ ਸੁਮੇਧ ਸਿੰਘ ਸੈਣੀ ਡੀਜੀਪੀ ਲਾਇਆ ਜਿਹਨੇ ਪੰਜਾਬ ਦੇ ਮੁੰਡਿਆਂ ਦਾ ਘਾਣ ਕੀਤਾ, ਇਹੋ ਜਿਹੇ ਐਲੀਗੇਸ਼ਨ ਭਗਵੰਤ ਸਿੰਘ ਮਾਨ ਦੇ ਉੱਤੇ ਵੀ ਲੱਗਣਗੇ। ਸੱਤਾ ਤੋਂ ਬਾਅਦ ਦੇਖਿਓ ਕਿੰਨਾ ਕੁਝ ਨਿਕਲਦਾ, ਜਿੱਦਣ ਸੱਤਾ ਤੋਂ ਬਾਹਰ ਹੋ ਗਿਆ।
ਬਾਰਾਂ ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੂੰ ਤੇ ਡੀਜੀਪੀ ਸਾਹਿਬ ਨੂੰ ਪਤਾ ਲੱਗ ਗਿਆ ਸੀ, ਜਦੋਂ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਆ ਕੇ ਕਹਿਤਾ ਸੀ ਪ੍ਰਬੋਧ ਕੁਮਾਰ ਜੀ ਨੇ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਆ, ਉਦੋਂ ਕੋਈ ਕਾਰਵਾਈ ਨਹੀਂ। ਹੁਣ ਸੱਤ ਅਗਸਤ ਤੋਂ ਰਿਪੋਰਟ ਵੀ ਓਪਨ ਹੋ ਗਈ, ਹੁਣ ਕੋਈ ਕਾਰਵਾਈ ਨਹੀਂ ਹੈਗੀ। ਮਤਲਬ ਕਹਿਣਾ ਕੀ ਚਾਹੁੰਦੇ ਲੋਕਾਂ ਵੀ ਤੁਸੀਂ ਜੋ ਮਰਜ਼ੀ ਕਰੋ, ਅਸੀਂ ਗੈਂਗਸਟਰਾਂ ਦੇ ਨਾਲ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੱਕ ਇੱਕ ਨਾ ਇੱਕ ਇੱਕ ਸਟੇਟ ਦਾ ਪੁਲਿਸ ਦਾ ਮੁਖੀ ਐਡਾ ਵੱਡਾ ਝੂਠ ਕਿਹਦੇ ਬਣਾ ਦੇ ਉੱਤੇ ਬੋਲ ਗਿਆ, ਕਿਹਦੇ ਕਿਸ ਕਿਸ ਆਧਾਰ ਦੇ ਉੱਤੇ ਉਹਨੇ ਐਡਾ ਝੂਠ ਬੋਲਿਆ? ਗੱਲ ਇੱਥੇ ਆ ਕੇ ਖੜ ਗਈ। ਤੇ ਮੁੱਖ ਮੰਤਰੀ ਦੀ ਵੀ ਆਡੀਓ ਜਵਾਬਦੇਹੀ ਆ। ਜੇ ਕੋਈ ਸੈਂਟਰ ਫੋਰਸ ਚਲਾਉਂਦੀ ਆ ਤਾਂ ਮੁੱਖ ਮੰਤਰੀ ਤੇ ਡੀਜੀਪੀ ਨੂੰ ਹੁਣ ਐਕਸ਼ਨ ਲੈ ਲੈਣਾ ਚਾਹੀਦਾ, ਟੰਗ ਦੇਵੇ ਅਫਸਰਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਗੁੰਮਰਾਹ ਕਰ ਦਿਓ। ਇਹਦਾ ਮਤਲਬ ਤੁਸੀਂ ਇਹ ਦੇਖੋ ਪੁਲਿਸ ਪ੍ਰਬੰਧ ਕਿਹੋ ਜਿਹਾ ਸਾਡਾ, ਆਮ ਕੇਸਾਂ 'ਚ ਕਿੰਨਾ ਗੁੰਮਰਾਹ ਕਰਦੇ ਹੋਣਗੇ, ਦੱਸਦੇ ਨਹੀਂ ਹੋਣਗੇ।
ਏਜੀਟੀਐਫ ਦਾ ਮੁਖੀ, ਉਹਦੇ ਉੱਪਰ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ ਵੀ ਬਾਈ ਜੀ ਕਿਵੇਂ ਹੋਊਗੀ, ਤੇ ਡੀਜੀਪੀ ਨੂੰ ਵੀ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਜਵਾਬ ਦੀ। ਕਿੱਡਾ ਸ਼ਰਮਨਾਕ ਝੂਠ ਬੋਲਿਆ ਗਿਆ। ਇੱਕ ਐਡੀ ਜਿਹੜੀ ਹੈਗੀ ਆ ਅਹੁਦੇ ਦੀ ਮਾਣ ਮਰਿਆਦਾ ਹੁੰਦੀ ਆ। ਹੁਣ ਗੱਲ ਇਹ ਆ ਵੀ ਭਗਵੰਤ ਮਾਨ ਸਾਹਿਬ ਦੀ ਜਿਹੜੀ ਅਕਲ ਤੇ ਸਰਕਾਰ ਦਾ ਜਨਾਜ਼ਾ ਨਿਕਲ ਚੁੱਕਿਆ। ਅੱਜ ਇੱਕ ਨਵੀਂ ਤੁਸੀਂ ਅੱਜ ਇੰਟਰਵਿਊ ਸੁਣੀ ਹੋਣੀ ਆ, ਮੈਨੂੰ ਲੱਗਦਾ ਵੀ ਉਹ ਵਿਜੇਪਾਲ ਬਰਾੜ ਸੀ, ਕਿਸੇ ਚੈਨਲ ਦੇ ਉੱਤੇ ਮੈਂ ਸੁਣ ਰਿਹਾ ਸੀ, ਨਿਊਜ਼ ਅਠਾਰਾਂ ਤੇ ਸੀ।
ਨਿਊਜ਼ ਅਠਾਰਾਂ ਦੇ ਪੱਤਰਕਾਰ
ਉੱਥੇ ਜੋ ਸਟੇਟਮੈਂਟ ਆ ਰਹੀ ਸੀ ਮੁੱਖ ਮੰਤਰੀ ਸਾਹਿਬ ਦੀ, ਕਿ ਮੈਨੂੰ ਇਹ ਦੱਸੋ ਵੀ ਇੱਕ ਸਟੇਟ ਦਾ ਮੁਖੀ ਇਸ ਪ੍ਰਕਾਰ ਦਾ ਵਰਤਾਰਾ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਵੀ ਕੀ ਛਕਿਆ ਹੋਇਆ ਸੀ ਵੀ ਜਾਂ ਰੱਬ ਨਾਲ ਕੁੰਡੀਆਂ ਜੁੜੀਆਂ ਹੋਈਆਂ ਸੀਗੀਆਂ, ਪਰ ਉਹ ਇੰਟਰਵਿਊ ਦਾ ਵਰਤਾਰਾ ਦੱਸ ਰਿਹਾ ਸੀ ਵੀ ਉਹ ਸਧਾਰਨ ਤਰੀਕੇ ਨਾਲ ਕੀਤੀ ਹੋਈ ਗੱਲਬਾਤ ਨਹੀਂ ਸੀਗੀ। ਉਹਦੇ ਵਿੱਚ ਕਿਤੇ ਨਾ ਕਿਤੇ ਕਿਸੇ ਚੀਜ਼ ਦਾ ਪ੍ਰਭਾਵ, ਸਟ੍ਰੈਸ ਥੱਲੇ ਬੰਦਾ ਹੁੰਦਾ, ਕੋਈ ਜਾਣੀ ਪਾਏਦਾਰ ਗੱਲ ਉਹਦੇ ਵਿੱਚੋਂ ਮੈਨੂੰ ਨਹੀਂ ਨਜ਼ਰ ਆਈ ਵੀ ਉਹ ਕਹਿਣਾ ਕੀ ਚਾਹੁੰਦੇ ਸੀ। ਇੱਕ ਪਾਸੇ ਉਹ ਵਿਨੇਸ਼ ਫੋਗਾਟ ਨੂੰ ਸਲਾਹਾਂ ਦੇ ਰਿਹਾ ਵੀ ਜਦ ਤੇਰਾ ਫੀਲਡ ਨਹੀਂ ਤੂੰ ਭਲਵਾਨੀ ਕਰਦਾ ਰਿਹਾ, ਦੂਜੇ ਪਾਸੇ ਦੁਨੀਆ ਦਾ ਬਿਹਤਰੀਨ ਜਿਹੜਾ ਸਾਡਾ ਟਰੈਕ ਫਲਿੱਕਰ ਆ ਹਰਮਨਪ੍ਰੀਤ, ਉਹਨੂੰ ਸਲਾਹਾਂ ਦੇ ਰਿਹਾ ਵੀ ਤੁਹਾਡਾ ਸੈਂਟਰ ਕਮਜ਼ੋਰ ਸੀ। ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਖੇਡਣਾ ਕਿਵੇਂ ਆ। ਜਿਹੜੀ ਟੀਮ ਗ੍ਰੇਟ ਬ੍ਰਿਟਨ ਨੂੰ ਦਸ ਪਲੇਅਰਾਂ ਦੇ ਨਾਲ ਹਰਾ ਕੇ ਸੈਮੀਫਾਈਨਲ 'ਚ ਪਹੁੰਚ ਗਈ, ਉਹ ਤੇਰੇ ਨਾਲੋਂ ਜ਼ਿਆਦਾ ਏਬਲ ਆ, ਉਹਨਾਂ ਨੂੰ ਜ਼ਿਆਦਾ ਪਤਾ, ਉਹ ਵਰਲਡ ਨੂੰ ਖੇਡ ਰਹੇ, ਤੂੰ ਤਾਂ ਤੇ ਤੂੰ ਤਾਂ ਸਟੇਟ ਨਹੀਂ ਸਮਝਦੀ। ਉਹਨਾਂ ਦਾ ਫੁਲਟਨ ਕੋਚ ਆ, ਕਿੱਡਾ ਇੰਟਰਨੈਸ਼ਨਲ ਕੋਚ ਆ, ਉਹਨੂੰ ਨਹੀਂ ਪਤਾ ਵੀ ਸੈਂਟਰ ਕਮਜ਼ੋਰ ਆ, ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ।
ਇਹ ਵੀ ਆਪਾਂ ਹਾਈ ਕੋਰਟ ਤੋਂ ਹੀ ਉਮੀਦ ਕਰੀਏ ਕਿ ਸਖਤ ਤੋਂ ਸਖਤ ਸਜ਼ਾ ਇਸ ਮਸਲੇ ਦੇ ਵਿੱਚ ਜਿਹੜੇ ਵੀ ਦੋਸ਼ੀ ਅਫਸਰ ਹੋਣਗੇ ਜਾਂ ਛੋਟੇ ਜਾਂ ਵੱਡੇ ਮੁਲਾਜ਼ਮ ਹੁਣ ਤੱਕ ਰਹੇ ਹੋਣਗੇ, ਕਿ ਉਹ ਵੀ ਹਾਈ ਕੋਰਟ ਮਿਸਾਲੀ ਸਜ਼ਾ ਦੇਵੇ, ਆਪਾਂ ਉਹ ਵੀ ਹਾਈ ਕੋਰਟ ਤੋਂ ਹੀ ਉਮੀਦ ਕਰਦੇ ਹਾਂ।
ਕੋਰਟਾਂ ਨੂੰ ਵੀ ਮੈਨੂੰ ਲੱਗਦਾ ਹੁਣ ਹਰ ਇਹਨਾਂ ਦੇ ਪਹਿਲੂ ਦੇ ਉੱਤੇ ਗੌਰ ਕਰਨੀ ਪਏਗੀ ਤੇ ਇਹ ਜਿਹੜੇ ਅਫਸਰ ਨੇ ਪੁਲਿਸ ਦੇ ਵਿੱਚ ਜਿਨ੍ਹਾਂ ਪਰ ਸਟਿਗਮਾ ਲੱਗਿਆ ਜਾਂ ਦਾਗੀ ਨੇ, ਤੇ ਇਹਨਾਂ ਨੂੰ ਜਿਹੜਾ ਹੈਗਾ ਬਾਹਰ ਦਾ ਰਸਤਾ ਦਿਖਾਉਣਾ ਪਏਗਾ। ਪੰਜਾਬ ਦੇ ਪੁਲਿਸ ਦੇ ਵਿੱਚ ਵੱਡੇ ਸੁਧਾਰਾਂ ਦੀ ਲੋੜ ਆ। ਫੋਰਸ ਬਹੁਤ ਵਧੀਆ, ਕੰਮ ਵੀ ਕਰਨਾ ਚਾਹੁੰਦੇ ਨੇ, ਪਰ ਇਦਾਂ ਦੇ ਅਫਸਰ ਜਿਨ੍ਹਾਂ ਨੇ, ਜਿਹੜੇ ਬੰਦੇ ਇੱਕ ਸੀਆਈਏ ਸਟਾਫ ਦੇ ਵਿੱਚ ਇੱਕ ਗੈਂਗਸਟਰ ਦੀ, ਜਿਹਨੂੰ ਅੱਜ ਕਿਹਾ ਜਾਂਦਾ, ਜਿਹੜਾ ਇੱਕ ਡਰਾਵਾ ਦੇ ਰਿਹਾ ਪੰਜਾਬ ਨੂੰ, ਜਿਹਨੇ ਇੱਕ ਪੰਜਾਬ ਦਾ ਨੌਜਵਾਨ ਕਤਲ ਕੀਤਾ, ਉਹਦੀ ਇੰਟਰਵਿਊ ਕਰਾ ਸਕਦੇ ਹਨ। ਬਾਕੀਆਂ ਲਈ ਇਨਸਾਫ ਕਿੱਥੇ ਭਾਲਦੇ ਹੋ ਤੁਸੀਂ ਆਮ ਬੰਦੇ ਲਈ?
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਕਰੀਬ ਡੇਢ ਸਾਲ ਪਹਿਲਾਂ ਇੱਕ ਗੈਂਗਸਟਰ ਦੀ ਪੰਜਾਬ ਦੇ ਵਿੱਚ ਇੰਟਰਵਿਊ ਹੋ ਜਾਂਦੀ ਆ। ਇੰਟਰਵਿਊ ਵੀ ਹੁੰਦੀ ਆ ਸੀਆਈਏ ਸਟਾਫ ਖਰੜ ਕੰਪਲੈਕਸ ਵਿਖੇ, ਪਰ ਇੱਥੋਂ ਦੀ ਸਰਕਾਰ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ। ਇਹ ਕਹਿੰਦੇ ਨੇ ਕਿ ਜੀ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋ ਸਕਦੀ, ਸਾਡੇ ਕੋਲ ਤਾਂ ਸਿਸਟਮ ਹੀ ਬੜਾ ਹਾਈ ਟੈਕ ਆ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਤੁਹਾਡੇ ਅਫਸਰ ਤਾਂ ਜੀ ਆਹ ਰੰਗ ਲਾ ਰਹੇ ਨੇ, ਤੁਹਾਡੇ ਸੀਆਈਏ ਸਟਾਫ ਦੇ ਅਫਸਰ ਜਾਂ ਜਿਨ੍ਹਾਂ ਦੀ ਕਸਟਡੀ ਦੇ ਵਿੱਚ ਉਸ ਵੇਲੇ ਗੈਂਗਸਟਰ ਸੀ। ਤਾਂ ਬੀਤੇ ਦਿਨੀ ਸਿੱਟ ਦੀ ਇੱਕ ਰਿਪੋਰਟ ਹਾਈ ਕੋਰਟ ਦੇ ਵਿੱਚ ਓਪਨ ਹੁੰਦੀ ਆ ਹੁੰਦੀ ਆ ਜਿਸ ਦੇ ਵਿੱਚ ਇਹ ਸਾਫ਼ ਕਿਹਾ ਗਿਆ ਸੀ ਕਿ ਜੀ ਪੰਜਾਬ ਸਰਕਾਰ ਦਾ ਫੇਲੀਅਰ ਆ, ਪੰਜਾਬ ਪੁਲਿਸ ਦਾ ਫੇਲੀਅਰ ਆ। ਕਿਵੇਂ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਨੱਕ ਦੇ ਹੇਠ ਇੱਕ ਇੰਟਰਵਿਊ ਗੈਂਗਸਟਰ ਦੀ ਸੀਆਈਏ ਸਟਾਫ ਵਿਖੇ ਹੋ ਜਾਂਦੀ ਆ, ਜਦੋਂ ਉਹ ਜਦੋਂ ਤੁਸੀਂ ਕਰਨੀ ਉਸ ਦੀ ਇੰਟਰੋਗੇਸ਼ਨ ਸੀ ਤੇ ਤੁਸੀਂ ਕਰਵਾ ਇੰਟਰਵਿਊ ਰਹੇ ਹੋ। ਤੇ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸਿਆਸੀ ਵਿਸ਼ਲੇਸ਼ਕ ਬਾਈ tarlochan singh lali ਜੀ ਨੇ। ਬਾਈ ਸਵਾਗਤ ਹੈ ਤੁਹਾਡਾ, ਧੰਨਵਾਦ।
ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਜਿਹੜਾ ਤੁਸੀਂ ਸਮਾਂ ਦਿੱਤਾ।
ਤਾਂ ਬਾਈ ਜੀ, ਇੱਕ ਗੈਂਗਸਟਰ ਨੂੰ ਪੰਜਾਬ ਪੁਲਿਸ ਲੈ ਕੇ ਆਉਂਦੀ ਆ ਇੰਟਰੋਗੇਸ਼ਨ ਦੇ ਲਈ, ਤਾਂ ਪੁਲਿਸ ਦੀ ਮੈਂ ਕਰਤੂਤ ਕਹੂੰਗਾ, ਤੁਸੀਂ ਦੇਖੋ ਜਿਹੜੇ ਗੈਂਗਸਟਰ ਨੂੰ ਇੰਟਰੋਗੇਸ਼ਨ ਕਰਨ ਦੇ ਲਈ ਲੈ ਕੇ ਆਉਂਦੀ ਉਹਦੀ ਇੰਟਰੋਗੇਸ਼ਨ ਦੇ ਲਈ, ਤਾਂ ਉਸ ਗੈਂਗਸਟਰ ਦੀ ਇੰਟਰਵਿਊ ਕਰਵਾ ਰਹੀ ਆ ਪੰਜਾਬ ਪੁਲਿਸ।
ਦੇਖੋ, ਇਹਦੇ ਵਿੱਚ ਕਈ ਪੱਖ ਹੁੰਦੇ ਆ।
ਜੀ।
ਜਾਂ ਤਾਂ ਤੁਹਾਡੀ ਪਿੱਠ ਦੇ ਉੱਪਰ ਸਟੇਟ ਖੜੀ ਹੋਵੇ, ਜਿਹੜੀ ਸਟੇਟ ਦੇ ਵਿੱਚ ਉਹ ਇੰਟਰਵਿਊ ਹੋਈ ਹੈ।
ਜੀ
ਇਹ ਗੱਲ ਤਾਂ ਪਹਿਲਾਂ ਹੀ ਜੱਗੋ ਜ਼ਾਹਰ ਸੀ, ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਪਿਤਾ ਬਲਕੌਰ ਸਿੰਘ, ਉਹ ਰੌਲਾ ਪਾ ਰਿਹਾ ਸੀ। ਦੇਖੋ, ਇਨਫੋਰਮੇਸ਼ਨ ਤਾਂ ਸਪਰੈਡ ਹੁੰਦੀ ਆ ਨਾ ਅੱਜ ਦੇ ਦਿਨਾਂ ਦੇ ਵਿੱਚ, ਕਿਉਂਕਿ ਮੀਡੀਆ ਦਾ ਯੁੱਗ ਆ। ਉਹ ਕਹਿੰਦਾ ਸੀ ਪੰਜਾਬ ਦੇ ਵਿੱਚ ਇੰਟਰਵਿਊ ਹੋਈ ਆ। ਦੂਜਾ ਵਰਤਾਰਾ ਇਹ ਆ, ਇਹ ਕਹਿੰਦੇ ਨਹੀਂ ਨਹੀਂ ਨਹੀਂ, ਡੀਜੀਪੀ ਸਾਹਿਬ ਵੀ ਕਹਿਣ ਲੱਗੇ, ਸਟੇਟ ਦਾ ਮੁੱਖ ਮੰਤਰੀ। ਦੇਖੋ, ਡੀਜੀਪੀ ਦੀ ਸਟੇਟਮੈਂਟ, it means ਜਿਵੇਂ ਉਹ ਬਰਗਾੜੀ ਜਾਂ ਬਹਿਬਲ ਕਲਾਂ ਕਾਂਡ ਦੇ ਵਿੱਚ ਆਪਾਂ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਦੀ ਸਹਿਮਤੀ ਤੋਂ ਬਿਨਾਂ ਕਿਵੇਂ ਹੋ ਗਿਆ, ਵੀ ਆਰਡਰ ਚਾਹੇ ਮੂੰਹ ਜ਼ਬਾਨੀ ਜਾਰੀ ਕੀਤੇ, ਚਾਹੇ ਲਿਖਤੀ ਜਾਰੀ ਕੀਤੇ। ਹੁਣ ਜਾਂ ਤਾਂ ਡਿਫਰੈਂਸਸ ਨੇ, ਜਿਹੜਾ ਪੰਜਾਬ ਦਾ ਡੀਜੀਪੀ ਆ ਉਹ ਸੈਂਟਰ ਦੀ ਫੋਰਸ ਨਾਲ ਚੱਲਦਾ। ਮੈਂ ਤਾਂ ਸਿੱਧਾ ਕਹਾਂਗਾ ਵੀ ਜਾਂ ਤਾਂ ਉਹ ਕੇਂਦਰ ਸਰਕਾਰ ਦੀ ਚੱਲ ਰਿਹਾ, ਹੁਣ ਪੰਜਾਬ ਸਰਕਾਰ ਦਾ ਉਹਨੂੰ ਡਰ ਕੋਈ ਨਹੀਂ ਵੀ ਮੈਨੂੰ ਇਹ ਨਾ ਬਦਲ ਸਕਦੇ ਆ ਨਾ ਲਾਹ ਸਕਦੇ ਨੇ। ਇਹ ਸਾਰੇ ਕਾਰਨਾਂ ਦੇ ਪਿੱਛੇ ਜਾਣਾ ਪਏਗਾ। ਪੰਜਾਬ ਦੀ ਪੁਲਿਸ ਜਿਹੜੀ ਨੰਬਰ ਇੱਕ ਫੋਰਸ ਮੰਨੀ ਜਾ ਸਕਦੀ ਆ, ਇਸ ਵਰਤਾਰਾ ਜਿੰਨਾ ਵੀ ਵਾਪਰਿਆ, ਤੁਸੀਂ ਇਹ ਦੇਖੋ, ਉਹਦਾ ਏਜੀਟੀਐਫ ਦਾ ਇੱਕ ਮੁਖੀ ਗੁਰਮੀਤ ਸਿੰਘ ਚੌਹਾਨ ਆ, ਦੂਜਾ ਵੱਡਾ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਵੀ ਮੈਂ ਗੈਂਗਸਟਰ ਨੂੰ ਜਿੱਥੋਂ ਮਰਜ਼ੀ ਲੱਭ ਕੇ ਉਹਨੂੰ ਸ਼ੂਟ ਆਊਟ ਕਰ ਸਕਦਾ, ਉਹ ਵਿਕਰਮ ਬਰਾੜ ਹੈਗਾ, ਰਾਜਪੁਰੇ ਬਹੁਤ ਚਿਰ ਰਿਹਾ ਉਹ। ਇਹਨਾਂ ਦੀ ਜਵਾਬਦੇਹੀ ਨਹੀਂ ਬਣਦੀ ਕਿਤੇ। ਉਹਨਾਂ ਨੂੰ ਨਾਲ ਦੀ ਨਾਲ ਆਹ ਸਾਰਾ ਕੁਝ ਬਾਹਰ ਆ ਗਿਆ। ਹਾਈ ਕੋਰਟ ਦੇ ਵਿੱਚ ਆਈਪੀਐਸ ਅਫਸਰਾਂ ਨੇ, ਜਿਹੜੀ ਹਾਈ ਕੋਰਟ ਦੀ ਸਿੱਟ ਸੀ, ਉਹਨਾਂ ਨੇ ਦੇਖੋ ਹਾਈ ਕੋਰਟ ਦੇ ਵਿੱਚ ਜਵਾਬ ਬਿਲਕੁਲ ਸਹੀ ਹੋ ਦੇਣਾ ਸੀ, ਕਿਉਂਕਿ ਜੱਜ ਜਿਹੜਾ ਗਰੇਵਾਲ ਸੀ ਜਾਂ ਜਿਹੜਾ ਬੈਂਚ ਸੀਗਾ, ਉਹਨੇ ਜੋ ਪੁੱਛਿਆ ਉਹਦਾ ਐਨ ਬਿਲਕੁਲ ਉਹਨੇ ਸਟੀਕ ਉੱਤਰ ਦਿੱਤਾ ਵੀ ਇੱਕ ਇੰਟਰਵਿਊ ਪੰਜਾਬ 'ਚ ਹੋਈ ਆ ਤੇ ਇੱਕ ਜਿਹੜੀ ਹੈਗੀ ਆ ਰਾਜਸਥਾਨ ਦੇ ਵਿੱਚ ਜਾ ਕੇ ਹੋਈ ਆ। ਹੁਣ ਗੱਲ ਇਹ ਆ, ਇਹਦਾ ਮਤਲਬ ਜੇ ਸਟੇਟ ਉਹਨੂੰ ਪ੍ਰਮੋਟ ਨਹੀਂ ਕਰ ਰਹੀ ਇਸ ਵਰਤਾਰੇ ਨੂੰ, ਤਾਂ ਸੈਂਟਰ ਫੋਰਸਸ ਕਿਤੇ ਨਾ ਕਿਤੇ ਹੈਗੀਆਂ। ਇਹ ਜ਼ਿੰਮੇਵਾਰੀ ਕਿਹਦੀ ਬਣਦੀ ਆ? ਇਹ ਪੰਜਾਬ ਸਰਕਾਰ ਦੀ, ਵੀ ਤੇਰੇ ਅਫਸਰਾਂ ਨੇ ਇੰਟਰੋਗੇਟ ਕਰਨ ਦੀ ਬਜਾਏ ਇੰਟਰਵਿਊ ਕਿਵੇਂ ਪ੍ਰੋਵਾਈਡ ਕਰਾਤੀ ਅੰਦਰ ਸੀਏ ਸਟਾਫ 'ਚ, ਜਿੱਥੇ ਜੇ ਤੁਸੀਂ ਸਧਾਰਨ ਵੀ ਕਿਸੇ ਨੂੰ ਅਫਸਰ ਨੂੰ ਵੀ ਮਿਲਣ ਜਾਂਦੇ ਹੋ ਤਾਂ ਤੁਹਾਡੀ ਪੂਰੀ ਤਲਾਸ਼ੀ ਲੈ ਕੇ, ਜੇ ਚਾਰ ਬੰਦੇ ਉਹਨੇ ਕਹਿਣਾ ਦੋ ਹੀ ਜਾਣਗੇ ਜੀ ਅੰਦਰ। ਫਿਰ ਜਿਹੜੇ ਅਫਸਰ ਦਾ ਕੰਮ ਆ ਉਹਦੇ ਕਮਰੇ 'ਚ ਤੁਹਾਨੂੰ ਲੈ ਕੇ ਜਾਂਦੇ ਨੇ, ਉੱਥੇ ਆਮ ਬੰਦਾ ਅੰਦਰ ਪਰ ਵੀ ਨਹੀਂ ਮਾਰ ਸਕਦਾ। ਤੇ ਐਡਾ ਬੜਾ ਕੰਮ ਹੋ ਜਵੇ। ਤੇ ਇਹ ਦੋ ਚੀਜ਼ਾਂ ਸੀ ਇਹਦੇ ਪਿੱਛੇ, ਮੈਨੂੰ ਇਸ ਇਸ ਵਰਤਾਰੇ ਪਿੱਛੇ ਲੱਗਿਆ। ਇੱਕ ਤਾਂ ਜਿਹੜੀਆਂ ਕੇਂਦਰੀ ਏਜੰਸੀਆਂ ਵੀ ਪੂਰੀਆਂ ਸਰਗਰਮ ਸੀ, ਉਹ ਡਰਾਉਣਾ ਚਾਹੁੰਦੀਆਂ ਸੀ ਪੰਜਾਬ ਨੂੰ। ਦੇਖੋ, ਪੰਜਾਬ ਇੱਕ ਇਹੋ ਜਿਹੀ ਸਟੇਟ ਆ, ਇਹ ਅਹਿਮਦ ਸ਼ਾਹ ਅਬਦਾਲੀ ਤੋਂ ਨਹੀਂ ਡਰੇ, ਇਹ ਨਾਦਰ ਸ਼ਾਹ ਤੋਂ ਨਹੀਂ ਡਰੇ। ਅੱਜ ਦਿੱਲੀ ਦੀ ਇਹ ਉਲਟ ਕੰਮ ਸ਼ੁਰੂ ਕਰ ਲਿਆ। ਹੁਣ ਦਿੱਲੀ, ਮੈਨੂੰ ਇਹ ਲੱਗਦਾ ਵੀ ਦਿੱਲੀ ਦੀਆਂ ਏਜੰਸੀਆਂ ਇਨਵੋਲਵ ਸੀ, ਪੰਜਾਬ ਸਰਕਾਰ ਦੇ ਉੱਪਰ ਦੀ ਲੱਤ ਫੇਰ ਕੇ ਵੀ ਤੁਹਾਡੇ ਪੱਲੇ ਕੱਖ ਨਹੀਂ ਹੈਗਾ, ਤੁਸੀਂ ਸਾਨੂੰ ਰੋਕ ਨਹੀਂ ਸਕਦੇ। ਉਹਨਾਂ ਨੇ ਸਮੁੱਚੇ ਪੰਜਾਬ ਨੂੰ, ਇੱਕ ਜਿਹੜਾ ਕਾਲਜ ਦਾ ਪ੍ਰਧਾਨ ਸੀ ਉਹਨੂੰ ਗੈਂਗਸਟਰ ਬਣਾ ਕੇ ਪੰਜਾਬ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਪ੍ਰਕਿਰਿਆ ਉੱਥੇ ਨਹੀਂ ਖੜੀ। ਜਦੋਂ ਅੱਜ ਅੰਮ੍ਰਿਤਪਾਲ ਦੀ ਗੱਲ ਚੱਲਦੀ ਆ ਵੀ ਐਨਐਸਏ ਖਤਮ ਕਰ ਦਿਓ, ਉਧਰ ਬੀਜੇਪੀ ਦਾ ਪ੍ਰਧਾਨ ਸੁਨੀਲ ਜਾਖੜ ਕਹਿੰਦਾ ਵੀ ਬਾਈ ਜੀ ਫਿਰ ਉਹਨੂੰ ਵੀ ਛੱਡ ਦਿਓ।
ਲਾਰੈਂਸ ਬਿਸ਼ਨੋਈ ਨੂੰ, ਤੇ ਉਹਨੂੰ ਸਿਕਿਉਰ ਜੇਲ੍ਹ ਜਿਹੜੀ ਗੁਜਰਾਤ ਦੀ ਦਿੱਤੀ ਗਈ, ਉਹ ਕਿਹਨੇ ਦਿੱਤੀ ਆ? ਇਸ ਕਰਕੇ ਵੱਡੀ ਫੋਰਸ ਦਾ ਪਿੱਛੇ ਹੱਥ ਆ ਤੇ ਭਗਵੰਤ ਮਾਨ ਨੂੰ ਉਹਨਾਂ ਨੇ ਸ਼ੀਸ਼ਾ ਦਿਖਾਤਾ ਵੀ ਤੇਰੇ ਪੱਲੇ ਕੱਖ ਨਹੀਂ। ਤੇ ਅੱਜ ਇੱਕ ਨਵੀਂ ਤੁਸੀਂ ਅੱਜ ਇੰਟਰਵਿਊ ਸੁਣੀ ਹੋਣੀ ਆ, ਮੈਨੂੰ ਲੱਗਦਾ ਵੀ ਉਹ ਵਿਜੇਪਾਲ ਬਰਾੜ ਸੀ, ਕਿਸੇ ਚੈਨਲ ਦੇ ਉੱਤੇ ਮੈਂ ਸੁਣ ਰਿਹਾ ਸੀ, ਨਿਊਜ਼ ਅਠਾਰਾਂ ਤੇ ਸੀ।
ਨਿਊਜ਼ ਅਠਾਰਾਂ ਦੇ ਪੱਤਰਕਾਰ ਨੇ। ਹੂੰ
ਉੱਥੇ ਜੋ ਸਟੇਟਮੈਂਟ ਆ ਰਹੀ ਸੀ ਮੁੱਖ ਮੰਤਰੀ ਸਾਹਿਬ ਦੀ, ਕਿ ਮੈਨੂੰ ਇਹ ਦੱਸੋ ਵੀ ਇੱਕ ਸਟੇਟ ਦਾ ਮੁਖੀ ਇਸ ਪ੍ਰਕਾਰ ਦਾ ਵਰਤਾਰਾ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਵੀ ਕੀ ਛਕਿਆ ਹੋਇਆ ਸੀ ਵੀ ਜਾਂ ਰੱਬ ਨਾਲ ਕੁੰਡੀਆਂ ਜੁੜੀਆਂ ਹੋਈਆਂ ਸੀਗੀਆਂ, ਜੋ ਉੱਥੇ ਉਹ ਬੋਲ ਰਿਹਾ ਤੇ ਇੱਕ ਪਾਸੇ ਉਹ ਵਿਨੇਸ਼ ਫੋਗਾਟ ਨੂੰ ਸਲਾਹਾਂ ਦੇ ਰਿਹਾ ਵੀ ਜਦ ਤੇਰਾ ਫੀਲਡ ਨਹੀਂ ਤੂੰ ਭਲਵਾਨੀ ਕਰਦਾ ਰਿਹਾ, ਦੂਜੇ ਪਾਸੇ ਦੁਨੀਆ ਦਾ ਬਿਹਤਰੀਨ ਜਿਹੜਾ ਸਾਡਾ ਡਰੈਗ ਫਲਿੱਕਰ ਆ ਹਰਮਨਪ੍ਰੀਤ, ਉਹਨੂੰ ਸਲਾਹਾਂ ਦੇ ਰਿਹਾ ਵੀ ਤੁਹਾਡਾ ਸੈਂਟਰ ਕਮਜ਼ੋਰ ਸੀ।
ਹੂੰ
ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਖੇਡਣਾ ਕਿਵੇਂ ਆ। ਜਿਹੜੀ ਟੀਮ ਗ੍ਰੇਟ ਬ੍ਰਿਟਨ ਨੂੰ ਦਸ ਪਲੇਅਰਾਂ ਦੇ ਨਾਲ ਹਰਾ ਕੇ ਸੈਮੀਫਾਈਨਲ 'ਚ ਪਹੁੰਚ ਗਈ, ਉਹ ਤੇਰੇ ਨਾਲੋਂ ਜ਼ਿਆਦਾ ਏਬਲ ਆ, ਉਹਨਾਂ ਨੂੰ ਜ਼ਿਆਦਾ ਪਤਾ, ਉਹ ਵਰਲਡ ਨੂੰ ਖੇਡ ਰਹੇ, ਤੂੰ ਤਾਂ ਤੇ ਤੂੰ ਤਾਂ ਸਟੇਟ ਨਹੀਂ ਸਮਝਦੀ। ਹੁਣ ਗੱਲ ਇਹ ਆ ਵੀ ਭਗਵੰਤ ਮਾਨ ਸਾਹਿਬ ਦੀ ਜਿਹੜੀ ਅਕਲ ਤੇ ਸਰਕਾਰ ਦਾ ਜਨਾਜ਼ਾ ਨਿਕਲ ਚੁੱਕਿਆ, ਤੇ ਮੈਨੂੰ ਇਹ ਲੱਗਦਾ ਵੀ ਆਪਣੀ ਚਮੜੀ ਬਚਾਉਣ ਤੱਕ ਹੁਣ ਸਾਰਾ ਕੁਝ ਬਾਹਰ ਆ ਗਿਆ। ਸਟੇਟ ਗਵਰਨਮੈਂਟ ਨੇ ਕੀ ਐਕਸ਼ਨ ਲਿਆ? ਜੇ ਤੇਰੇ ਅਫਸਰ ਜ਼ਿੰਮੇਵਾਰ ਸੀ, ਉਹਨਾਂ ਪਰ ਕਾਰਵਾਈ ਖੋਲ ਦੇ, ਉਹਨਾਂ ਨੂੰ ਬੁਲਾ ਕੇ ਪੁੱਛ ਵੀ ਇਹ ਕੀ ਹੋ ਰਿਹਾ। ਤੇ ਦੇਖੋ, ਇੱਕ ਪਿਓ ਦਾ ਰੋਣਾ, ਉਹਦਾ ਪੁੱਤ ਮਾਰਤਾ ਜਵਾਨ ਪੁੱਤ ਵੀ ਉਹ ਜਿਹੜਾ ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬ ਦੇ ਵਰਤਾਰੇ ਨੂੰ ਸਮਝਦਾ ਸੀ, ਕੋਈ ਇਹ ਨਹੀਂ ਸੀ ਵੀ ਉਹ ਦੁੱਕੀ ਦਾ ਸਿੰਗਰ ਸੀਗਾ ਜਾਂ ਜਿਵੇਂ ਆਮ ਜਿਹੜੇ ਅੱਜ ਕੱਲ੍ਹ ਜਿਹੜੇ ਅਸ਼ਲੀਲ ਵੀ ਗਾਉਂਦੇ ਨੇ ਕਈ, ਉਸ ਪ੍ਰਕਾਰ ਦਾ ਉਹਦਾ ਵਰਤਾਰਾ ਨਹੀਂ ਸੀ ਉਸ ਬੰਦੇ ਦਾ। ਉਹਨੂੰ ਮਾਰ ਦੇਣਾ, ਉਹਦਾ ਪਿਓ ਚੀਕ ਚੀਕ ਕੇ ਕਹਿ ਰਿਹਾ ਤੇ ਬਈ ਬਾਈ ਜੀ ਇੰਟਰਵਿਊ ਇੱਥੇ ਹੋਈ ਆ। ਇਹਦਾ ਮਤਲਬ ਉਹਦੇ ਪਿਓ ਨੂੰ ਵੀ ਕਿਤੇ ਨਾ ਕਿਤੇ ਥ੍ਰੈਟ ਕੀਤੀ ਜਾ ਰਹੀ ਆ ਵੀ ਤੇਰਾ ਜਿਹੜੀ ਉਹ ਗੱਲ ਕਹਿੰਦੇ ਆ ਨਾ ਵੀ ਜੇ ਸਿੱਧੂ ਮੂਸੇਵਾਲੇ ਨੂੰ ਮਾਰ ਸਕਦਾ ਸੀ, ਬਾਕੀਆਂ ਨੂੰ ਵੀ ਮਾਰ ਸਕਦੇ ਆ। ਸਮੁੱਚੇ ਪੰਜਾਬ ਨੂੰ ਡਰਾਉਣ ਦੀ ਜਿਹੜੀ ਹੈਗੀ ਆ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਦਬਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਸਾਡੇ ਕੋਲ ਬੰਦੇ ਹੈਗੇ, ਅਸੀਂ ਕਿਸੇ ਨੂੰ ਵੀ ਬੋਲਣ ਵਾਲੇ ਨੂੰ ਇਸ ਅੰਜਾਮ ਤੱਕ ਪਹੁੰਚਾ ਸਕਦੇ ਆ। ਹੁਣ ਜਦੋਂ ਆਪਾਂ ਚੰਨੀ ਦੀ ਸਰਕਾਰ ਸੀ, ਤੁਸੀਂ ਇੱਕ ਵਰਤਾਰਾ ਵੇਖਿਆ, ਕਿਸਾਨਾਂ ਨੇ ਰੋਕਤਾ, ਮੋਦੀ ਨੇ ਕਿਹਾ ਜਾ ਕੇ ਏਅਰਪੋਰਟ ਤੇ ਵੀ ਸੀਐਮ ਸਾਹਿਬ ਨੂੰ ਸੁਨੇਹਾ ਲਾ ਦਿਓ ਬਈ ਮੈਂ ਬਚ ਕੇ ਆ ਗਿਆ। ਤੇ ਚੰਨੀ ਸਾਹਿਬ ਦਾ ਜਵਾਬ ਕੀ ਸੀ? ਜਿਹੜਾ ਬੰਦਾ ਵਿਚਾਰਾ ਰਾਜਨੀਤੀ ਦੇ ਬਿਲਕੁਲ ਥੱਲਿਓਂ ਉੱਠ ਕੇ, ਚੰਨੀ ਵਰਗਾ ਬੰਦਾ ਵੀ ਸਮਝਦਾ ਸੀ, ਉਹ ਕਹਿੰਦਾ ਕੀ ਹੋ ਗਿਆ, ਕਿਹੜਾ ਖਤਰਾ ਸੀ ਉਹਨੂੰ, ਉਹਨੇ ਪਰਵਾਹ ਨਹੀਂ ਮਾਰੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਇਹ ਤਾਂ ਮੈਨੂੰ ਐਂ ਲੱਗਦਾ ਵੀ ਉਹਨਾਂ ਨੇ ਮੁੱਦੇ ਕਰ ਲਏ ਨੇ ਹੁਣ ਸਾਰੇ ਹੀ, ਇਹਨਾਂ ਦੇ ਪੱਲੇ ਹੁਣ ਕੱਖ ਨਹੀਂ ਰਿਹਾ। ਤੇ ਜੇ ਵਰਤਾਰਾ ਇਹੀ ਰਿਹਾ, ਪੰਜਾਬ ਦੇ ਕਈ ਹੋਰ ਪੁੱਤ ਵੀ ਨਿਸ਼ਾਨੇ ਤੇ ਆ ਸਕਦੇ ਨੇ, ਕਿਉਂਕਿ ਜਦੋਂ ਸਟੇਟ ਵੱਡੀ ਪਾਵਰ ਤੁਹਾਨੂੰ ਤੁਹਾਡੀ ਪਿੱਠ ਦੇ ਪਿੱਛੇ ਖੜੀ ਹੋਵੇ, ਕਿਉਂਕਿ ਜਦੋਂ ਇਹ ਅਮਰੀਕਾ ਦੇ ਵਿੱਚ ਤੁਸੀਂ ਸੈਂਟਰਲ ਏਜੰਸੀਆਂ ਦਾ ਵਰਤਾਰਾ ਦੇਖਿਆ, ਅਮਰੀਕਾ ਨੇ ਫੜ ਲਿਆ ਇਹਨਾਂ ਦਾ ਅੰਡਰਕਵਰ ਏਜੰਟ, ਉੱਥੇ ਪਤਾ ਹੀ ਨਹੀਂ ਲੱਗਿਆ, ਡੀਲ ਕਰ ਲਈ ਪੰਦਰਾਂ ਹਜ਼ਾਰ ਡੀਲ, ਉਹਨਾਂ ਨੂੰ ਪੈਸੇ ਦੇ ਦਿੱਤੇ। ਇਹ ਸਾਰਾ ਜਿਹੜਾ ਜਿੰਨਾ ਵੀ ਘਟਨਾਕ੍ਰਮ ਹੈਗਾ, ਇਹ ਕਿਤੇ ਨਾ ਕਿਤੇ ਇਸ ਖਾਸ ਕਰਕੇ ਇਸ ਡੈਮੋਕ੍ਰੈਟਿਕ ਸੈਟਅਪ ਦੇ ਲਈ ਬੜਾ ਖਤਰਨਾਕ ਆ, ਕਿਉਂਕਿ ਬੀਜੇਪੀ ਵੀ ਬੜੀ ਜਿਹੜੀ ਮਾੜੀ ਖੇਡ ਖੇਡ ਰਹੀ ਆ ਹਿੰਦੂਇਜ਼ਮ ਦੇ ਨਾਂ ਦੇ ਉੱਤੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ, ਕਿਉਂਕਿ ਇਹਨਾਂ ਨੂੰ ਇਹ ਵੀ ਲੱਗਦਾ ਵੀ ਅਸੀਂ ਜਿਹੜੀਆਂ ਗੱਲਾਂ ਦੇ ਨਾਲ, ਗਰੰਟੀਆਂ ਦੇ ਨਾਲ ਹੁਣ ਇਹ ਇਹੀ ਸਲਾਹ ਦੇ ਸਕਦੇ ਵੀ ਹਰਮਨਪ੍ਰੀਤ ਤੂੰ, ਹੁਣ ਉਹ ਇਹ ਦੱਸਣਗੇ ਉਹਨਾਂ ਦਾ ਫੁਲਟਨ ਕੋਚ ਆ, ਕਿੱਡਾ ਇੰਟਰਨੈਸ਼ਨਲ ਕੋਚ ਆ, ਉਹਨੂੰ ਨਹੀਂ ਪਤਾ ਵੀ ਸੈਂਟਰ ਕਮਜ਼ੋਰ ਆ, ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ।
ਪਰ ਉਹ ਇੰਟਰਵਿਊ ਦਾ ਵਰਤਾਰਾ ਦੱਸ ਰਿਹਾ ਸੀ ਵੀ ਉਹ ਸਧਾਰਨ ਤਰੀਕੇ ਨਾਲ ਕੀਤੀ ਹੋਈ ਗੱਲਬਾਤ ਨਹੀਂ ਸੀਗੀ। ਉਹਦੇ ਵਿੱਚ ਕਿਤੇ ਨਾ ਕਿਤੇ ਕਿਸੇ ਚੀਜ਼ ਦਾ ਪ੍ਰਭਾਵ, ਸਟ੍ਰੈਸ ਥੱਲੇ ਬੰਦਾ ਹੁੰਦਾ ਤੇ ਕੋਈ ਜਾਣੀ ਪਾਏਦਾਰ ਗੱਲ ਉਹਦੇ ਵਿੱਚੋਂ ਮੈਨੂੰ ਨਹੀਂ ਨਜ਼ਰ ਆਈ ਵੀ ਉਹ ਕਹਿਣਾ ਕੀ ਚਾਹੁੰਦੇ ਸੀ। ਤੇ ਇਹ ਸਾਰਾ ਵਰਤਾਰਾ ਹੁਣ ਹਰਿਆਣੇ 'ਚ ਜਾ ਰਹੇ ਨੇ, ਹਰਿਆਣੇ 'ਚ ਪੈਰ ਨਹੀਂ ਲੱਗਣ ਦੇ ਰਹੇ ਲੋਕ, ਕਿਉਂਕਿ ਪੰਜਾਬ ਦੇ ਨਾਲ ਲੱਗਦੀ ਸਲੇਟ ਆ। ਜਦੋਂ ਇਹ ਕੋਈ ਉੱਥੇ ਲਾਈਵ ਕਰਦੇ ਨੇ ਜਾਂ ਰੈਲੀ ਕਰਦੇ ਨੇ, ਜਿਹੜਾ ਪੰਜਾਬ ਸਟਾਈਲ ਵਰਤਿਆ ਸੀ ਇਹਨਾਂ ਨਾਲ ਗਰੰਟੀਆਂ ਵਾਲਾ, ਲੋਕ ਥੱਲੇ ਆ ਜਾਂਦੇ ਨੇ, ਉਹ ਹਿੰਦੀ 'ਚ ਵੀ ਲਿਖਣ ਲੱਗ ਗਏ, ਬਾਈ ਜੀ ਪੰਜਾਬ ਤਾਂ ਪੂਰਾ ਕਰ ਦਿਓ। ਹੁਣ ਆ ਮਾਲਵਾ ਨਹਿਰ ਵਾਲਾ ਇਹ ਵੀ ਪ੍ਰੋਜੈਕਟ ਵਿੱਚੇ ਰਹਿ ਜਾਣਾ। ਯਾਨੀ ਕਿ ਸਰਕਾਰ ਨੂੰ ਜਿਵੇਂ ਨਾ ਆਵਾਗਾਉਣ ਦੀ ਘੱਗਰੀ ਵਾਲਾ ਕੰਮ ਹੋਇਆ ਹੋਇਆ ਵੀ ਕਦੇ ਉਧਰ ਨੂੰ ਕਦੇ ਉਧਰ ਨੂੰ, ਕੋਈ ਪਤਾ ਨਹੀਂ ਹੈਗਾ। ਤੇ ਜਿਹੜੀ ਇਹਨਾਂ ਦੀ ਦਿੱਲੀ ਵਾਲੀ ਟੀਮ ਆ, ਕੇਜਰੀਵਾਲ ਤਾਂ ਅੰਦਰ ਆ, ਉਹ ਉਹ ਵੀ ਗੁਲਛਰੇੜ ਆ ਰਹੀ ਆ। ਇਸ ਕਰਕੇ ਇਹਨਾਂ ਦਾ ਘਰੇਲੂ ਕਲੇਸ਼ ਜਿਹੜਾ ਹੈਗਾ, ਉਹ ਜਿਹੜਾ ਹੈਗਾ ਇੱਕ ਸਰਕਾਰ ਆ ਪੰਜਾਬ ਦੀ, ਉਹਦੇ ਵੱਲ ਧਿਆਨ ਨਹੀਂ। ਤੁਸੀਂ ਕਿੰਨੇ ਮਹਿਕਮੇ ਨੇ ਜਿਹੜੇ ਰੋਜ਼ ਬੇੜਾ ਡੁੱਬ ਰਿਹਾ, ਔਰ ਏਜੀਟੀਐਫ ਦਾ ਮੁਖੀ, ਉਹਦੇ ਉੱਪਰ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ ਵੀ ਬਾਈ ਜੀ ਕਿਵੇਂ ਹੋਊਗੀ। ਤੇ ਡੀਜੀਪੀ ਨੂੰ ਵੀ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਜਵਾਬ ਦੀ, ਕਿੱਡਾ ਸ਼ਰਮਨਾਕ ਝੂਠ ਬੋਲਿਆ ਗਿਆ। ਇੱਕ ਐਡੀ ਜਿਹੜੀ ਹੈਗੀ ਆ ਅਹੁਦੇ ਦੀ ਮਾਣ ਮਰਿਆਦਾ ਹੁੰਦੀ ਆ, ਮਾੜੇ ਚੰਗੇ ਅਫਸਰ ਵੀ ਹੋਣਗੇ। ਤੇ ਹੁਣ ਕਈ ਗੱਲਾਂ ਜਿਹੜੀਆਂ ਨਿਕਲ ਕੇ ਆਉਂਦੀਆਂ, ਫਲਾਣੇ ਅਫਸਰਾਂ ਨੇ ਕਰਵਾਈ ਇਹਨਾਂ ਦੇ, ਫਿਰ ਇਹ ਕਹਿੰਦੇ ਇੱਥੇ ਤਾਂ ਹੋਈ ਨਹੀਂ, ਉਹਨਾਂ ਨੇ ਇੱਕ ਹੋਰ ਕਰਾਤੀ ਬਾਅਦ ਚੋਂ, ਉਹ ਰਾਜਸਥਾਨ ਜਾ ਕੇ ਕਰਾਤੀ। ਇਹ ਸਟੇਟ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਤੁਹਾਨੂੰ ਹਿੱਟ ਕਰ ਰਹੀ ਹੈ, ਖਾਸ ਕਰਕੇ ਪੰਜਾਬੀਅਤ ਨੂੰ, ਤੁਹਾਡੀ ਅਣਖ ਨੂੰ ਚੈੱਕ ਕੀਤਾ ਜਾ ਰਿਹਾ, ਅੱਗ ਦੇ ਲਾਂਬੂ ਵੱਲ ਨੂੰ ਧੱਕਿਆ ਜਾ ਰਿਹਾ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਗੱਲ ਦਾ ਕੋਈ ਫਿਕਰ ਨਹੀਂ।
ਪਰ ਬਈ ਮੈਂ ਤੁਸੀਂ ਬੜੀ ਇੰਪੋਰਟੈਂਟ ਗੱਲ ਕੀਤੀ ਸੀ ਕਿ ਹੁਣ ਤਾਂ ਦੋ ਦਿਨ ਹੋ ਗਏ, ਹੁਣ ਤਾਂ ਰਿਪੋਰਟ ਓਪਨ ਹੋ ਗਈ, ਕਿ ਹੁਣ ਕਾਰਵਾਈ ਕੀ ਕੀਤੀ ਆ?
ਜੀ
ਹੁਣ ਜਦੋਂ ਹਜੇ ਹੁਣ ਕੋਈ ਕਾਰਵਾਈ ਨਹੀਂ ਕੀਤੀ, ਹੁਣ ਤਾਂ ਦੋ ਦਿਨ ਹੋ ਗਏ ਜਿਸ ਦਿਨ ਰਿਪੋਰਟ ਓਪਨ ਹੋਈ ਆ, ਸੱਤ ਅਗਸਤ ਨੂੰ ਰਿਪੋਰਟ ਓਪਨ ਹੁੰਦੀ ਆ।
ਜੀ ਜੀ
ਹਾਲਾਂਕਿ ਦੂਜੀ ਸਿੱਟ ਨੇ ਜਿਹੜੇ ਜਿਹਨੂੰ ਲੀਡ ਕਰ ਰਹੇ ਨੇ ਪ੍ਰਬੋਧ ਕੁਮਾਰ ਜੀ, ਦੂਜੀ ਸਿੱਟ ਨੇ ਬਾਰਾਂ ਜੁਲਾਈ ਨੂੰ ਇਹ ਦੱਸਤਾ ਸੀ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੀ ਹੋਈ ਆ, ਸਾਨੂੰ ਸਮਾਂ ਕੁਝ ਕਿ ਸਾਨੂੰ ਜਿਹੜੇ ਗਵਾਹ ਨੇ ਜਾਂ ਜਿਹੜੇ ਐਵੀਡੈਂਸ ਹੋਰ ਨੇ ਉਹਨਾਂ ਨੂੰ ਰਿਕਾਰਡ ਕਰਨਾ ਸੀ, ਸਾਨੂੰ ਉਹ ਸਮਾਂ ਚਾਹੀਦਾ।
ਹਾਂ ਬਿਲਕੁਲ, ਬਿਲਕੁਲ ਜੀ ਬਿਲਕੁਲ।
ਬਾਰਾਂ ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੂੰ ਤੇ ਡੀਜੀਪੀ ਸਾਹਿਬ ਨੂੰ ਪਤਾ ਲੱਗ ਗਿਆ ਸੀ ਜਦੋਂ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਆ ਕੇ ਕਹਿਤਾ ਸੀ ਪ੍ਰਬੋਧ ਕੁਮਾਰ ਜੀ ਨੇ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਆ, ਉਦੋਂ ਕੋਈ ਕਾਰਵਾਈ ਨਹੀਂ।
ਜੀ ਜੀ ਜੀ
ਹੁਣ ਸੱਤ ਅਗਸਤ ਤੋਂ ਰਿਪੋਰਟ ਵੀ ਓਪਨ ਹੋ ਗਈ, ਹੁਣ ਕੋਈ ਕਾਰਵਾਈ ਨਹੀਂ ਹੈਗੀ। ਮਤਲਬ ਕਹਿਣਾ ਕੀ ਚਾਹੁੰਦੇ ਲੋਕਾਂ ਵੀ ਤੁਸੀਂ ਜੋ ਮਰਜ਼ੀ ਕਰੋ, ਅਸੀਂ ਗੈਂਗਸਟਰਾਂ ਦੇ ਨਾਲ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੱਕ ਨਾ ਇੱਕ ਲੋਕ ਰੌਲਾ ਪਾਉਂਦੇ ਸੀ ਸੋਲਾਂ ਤੋਂ ਲੈ ਕੇ ਵੀ ਇਹ ਬੀਜੇਪੀ ਦੀ ਬੀ ਟੀਮ ਆ। ਹੁਣ ਬਿਲਕੁਲ ਵਰਤਾਰਾ ਹੋ ਜਾ ਚੱਲ ਰਿਹਾ ਬੀਜੇਪੀ ਸਿੱਧੇ ਰੂਪ 'ਚ। ਇਹ ਬੀਜੇਪੀ ਨੇ ਜਿਹੜਾ ਇਹੋ ਜਿਹਾ ਵਰਤਾਰਾ ਯੂਪੀ 'ਚ ਵੀ ਕੀਤਾ, ਪਹਿਲਾਂ ਬੀਐਸਪੀ ਲਿਆਂਦੀ, ਫਿਰ ਆਪਣੇ ਦੂਜੇ ਉਹ ਯਾਦਵ ਪਰਿਵਾਰ ਲਿਆਂਦਾ, ਅਖਿਲੇਸ਼ ਯਾਦਵ ਹੋਣੀ, ਤੇ ਮੁੜ ਕੇ ਜਦੋਂ ਦੋਨੇ ਬਦਨਾਮ ਹੋ ਗਏ ਨਾ, ਫਿਰ ਬੀਜੇਪੀ ਉੱਥੇ ਆ ਗਈ। ਪੰਜਾਬ ਦੇ ਵਿੱਚ ਵੀ ਇਸੇ ਪ੍ਰਕਾਰ ਦੇ ਅਕਾਲੀ ਦਲ ਨੂੰ ਖਤਮ ਕਰਨਾ, ਅਕਾਲੀ ਦਲ ਦੇ ਵਿੱਚ ਫੁੱਟ ਪਾਉਣੀ ਤੇ ਇਸ ਪ੍ਰਕਾਰ ਦੇ ਬੰਦੇ ਨੂੰ ਮੁੱਖ ਮੰਤਰੀ ਬਣਾਉਣਾ ਜਿਹੜਾ ਪੰਜਾਬ ਦੇ ਕਰੈਕਟਰ ਦੇ ਹਾਣ ਦਾ ਹੀ ਨਹੀਂ। ਇਹ ਇਸ ਕਰਕੇ ਵੀ ਲੋਕਾਂ ਨੂੰ ਇਹ ਨਾ ਲੱਗੇ ਵੀ ਮੈਂ ਆਹ ਘਰ ਦੇਖਿਆ ਨਹੀਂ ਭਾਈ, ਅਗਲਾ ਕਹਿੰਦਾ ਜੀ ਯਾਰ ਹੁਣ ਇਹਦੇ ਨਾਲ ਫਿਰ ਇਹ ਤੋਂ ਬਾਅਦ ਪਤਾ ਕੀ ਸਟੇਜ ਹੋਣੀ ਆ।
ਜਿਹੜੀਆਂ ਏਜੰਸੀਜ਼ ਨੇ ਕਿਵੇਂ ਕੰਮ ਕਰਦੀਆਂ ਨੇ, ਉਹ ਕਹਿਣਗੇ ਵੀ ਯਾਰ ਬੀਜੇਪੀ ਚੰਗੀ ਆ, ਹੁਣ ਇਹਨਾਂ ਤੋਂ ਨਹੀਂ ਸੰਭਣਾ ਕੰਮ, ਕਿਉਂਕਿ ਜੋ ਵਰਤਾਰਾ ਪੰਜਾਬ ਦੇ ਵਿੱਚ ਵਾਪਰਿਆ ਜਾ ਰਿਹਾ, ਜਿਸ ਪ੍ਰਕਾਰ ਦੀ ਕਤਲੋਗਾਰਤ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧੀਆਂ ਨੇ, ਇਹ ਤਾਂ ਹੁਣ ਅਕਾਲੀ ਦਲ ਨੂੰ ਕਹਿੰਦੇ ਹੁੰਦੇ ਸੀ ਨਾ ਵੀ ਉਹ ਮਾਫੀਆ ਸਟਾਈਲ ਹੈਗੇ ਨੇ, ਇਹ ਤਾਂ ਉਹਨਾਂ ਨੂੰ ਵੀ ਗਾਂਹ ਚਲੇ ਗਏ ਨੇ। ਹੁਣ ਮੈਨੂੰ ਇਹ ਲੱਗਦਾ ਵੀ ਭਗਵੰਤ ਮਾਨ ਸਾਹਿਬ ਦੇ ਹੱਥੋਂ ਜਿਹੜੀ ਹੈਗੀ ਆ ਹੁਣ, ਜਿਵੇਂ ਕਹਿੰਦੇ ਆ ਨਾ ਵੀ ਸਮਾਂ ਲੰਘ ਚੁੱਕਿਆ, ਮੈਂ ਹੁਣ ਦੱਸਦਾ ਵੀ ਹਾਕੀ ਦਾ ਚੌਥਾ ਕੁਆਟਰ 'ਚ ਪੰਦਰਾਂ ਸੈਕਿੰਡ ਰਹਿੰਦੇ ਨੇ, ਉਹ ਨਿਕਲ ਚੁੱਕੇ ਨੇ, ਹੁਣ ਪੱਲੇ ਕੁਝ ਨਹੀਂ ਹੈਗਾ, ਹਾਰ ਚੁੱਕੇ ਨੇ ਖੇਡ। ਤੇ ਜਿਹੜੀਆਂ ਲੋਕਾਂ ਨੂੰ ਝੂਠ ਬੋਲਣਾ ਸੀਗਾ, ਕਦੇ ਮੈਂ ਮਾਲਵਾ ਨਹਿਰ ਕੱਢ ਦੂੰ, ਕਦੇ ਗਿਆਰਾਂ ਸੌ ਦੀ ਗਰੰਟੀਆਂ, ਕਿਉਂਕਿ ਰੋਜ਼ ਕਰਜ਼ਾ ਲੈਂਦੇ ਨੇ। ਤੇ ਜਿਹੜੀ ਕਰਜ਼ੇ ਜਿਹੜਾ ਬੰਦਾ ਕਰਜ਼ੇ ਵਾਲਾ ਹੋਵੇ ਨਾ, ਜਿਹਦੇ ਪਰ ਕਰਜ਼ਾ ਹੋਵੇ, ਫਿਰ ਉਹ ਬੋਲ ਨਹੀਂ ਸਕਦਾ, ਨਾ ਉਹ ਸੈਂਟਰ ਮੂਹਰੇ ਬੋਲੇ, ਨਾ ਕਿਸੇ ਬਿਊਰੋਕ੍ਰੇਸੀ ਮੂਹਰੇ ਬੋਲੇ, ਕਿਉਂਕਿ ਉਹਦੀਆਂ ਆਪਣੀਆਂ ਜਿਹੜੀਆਂ ਚੋਰ ਮੋਰੀਆਂ ਉਹਨਾਂ ਦੇ ਅਫਸਰਾਂ ਦੇ ਕੋਲ ਹੁੰਦੀਆਂ ਨੇ, ਉਹ ਬਾਹਰ ਕੱਢ ਦੇਣਗੇ, ਮੁੜ ਕੇ ਹੋਰ ਬਦਨਾਮੀ ਹੋਊਗੀ। ਇਸ ਕਰਕੇ ਉਹ ਕਹਿੰਦੇ ਵੀ ਦੜ ਬੱਟ ਦਿਹਾੜੇ ਕੱਟ ਭਲੇ ਦਿਨ ਆਵਣਗੇ, ਇਹ ਤਾਂ ਅੰਦਰ ਵੜ ਵੜ ਦਿਨ ਕੱਟਦੇ ਨੇ। ਇਹ ਤਾਂ ਮਸਾਂ ਕੋਈ ਇਲੈਕਸ਼ਨ ਆਉਂਦੀ ਹੈ, ਇਹਨਾਂ ਨੂੰ ਮਸਾਂ ਥਿਆ ਲਿਆ ਵੀ ਹਰਿਆਣੇ ਚੱਲੀਏ ਹੁਣ। ਹੁਣ ਹਰਿਆਣੇ 'ਚ ਲੱਲਾ ਲੱਲਾ ਕਰਦੇ ਫਿਰਦੇ ਨੇ, ਹੁਣ ਉੱਥੇ ਕਹੀ ਜਾਂਦੇ ਅਸੀਂ ਪੰਜਾਬ 'ਚ ਬਾਨਵੇਂ ਜਿੱਤੀਆਂ, ਅਸੀਂ ਦਿੱਲੀ 'ਚ ਇੰਨੀਆਂ ਜਿੱਤ ਲੀਆਂ ਜੀ, ਪਰ ਹੁਣ ਲੋਕਾਂ ਨੂੰ ਉੱਥੇ ਪਤਾ ਲੋਕ।
ਤਾਂ ਬਾਈ ਜੀ ਫਿਰ ਜਿਵੇਂ ਤੁਸੀਂ ਕਹਿੰਦੇ ਵੀ ਇਹ ਸਾਰਾ ਕੁਝ ਸਰੈਂਡਰ ਕਰ ਗਏ, ਤਾਂ ਮੰਨ ਲਈਏ ਕਿ ਹੁਣ ਇਹਨਾਂ ਨੇ ਤਾਂ ਇਹ ਕਹਿਤਾ ਜੀ ਗੈਂਗਸਟਰਾਂ ਦੇ ਨਾਲ ਜਾਂ ਅਸੀਂ ਮਿਲੇ ਹੋਏ ਆ ਜਾਂ ਅਸੀਂ ਉਹਨਾਂ ਦੇ ਹਵਾਲੇ ਪੰਜਾਬ ਕਰਤਾ, ਅਸੀਂ ਤਾਂ ਐਂ ਕਰਵਾਵਾਂਗੇ ਇੰਟਰਵਿਊਜ਼।
ਗੈਂਗਸਟਰ ਸ਼ਬਦ ਕਿਹਨੇ ਈਜਾਦ ਕੀਤਾ? ਬਦਮਾਸ਼ ਹੁੰਦਾ ਸੀ ਪੰਜਾਬ ਯਾਰਾ, ਮੁੰਡਾ ਕਾਲਜ ਪੜ੍ਹਦਾ, ਇਹਨਾਂ ਦਾ ਟੋਲਾ ਇੱਕ, ਠੀਕ ਆ, ਜਦੋਂ ਪੜ੍ਹ ਪੁੜ ਕੇ ਹਟ ਜਾਂਦੇ ਸੀ ਘਰੇ ਆਪਣਾ ਕੰਮ ਕਰਨ ਲੱਗ ਜਾਂਦੇ ਸੀ। ਇਹਨਾਂ ਨੇ ਕੰਟੀਨਿਊ ਉਹ ਬੰਦਿਆਂ ਨੂੰ ਜਿਹੜੇ ਸਤਾਨਵੇਂ ਚ ਪੜ੍ਹਾਈ ਕਰਦੇ ਸੀ ਜਾਂ ਦੋ ਹਜ਼ਾਰ ਚ, ਉਹਨਾਂ ਨੂੰ ਇਸ ਰਾਹ ਦੇ ਉੱਤੇ ਤੋਰ ਦਿੱਤਾ। ਇਹਦੇ ਵਿੱਚ ਪੁਲਿਸ ਤੰਤਰ ਦਾ ਦੇਖੋ ਜਿਹੜਾ, ਕਿਉਂਕਿ ਬਾਨਵੇਂ ਤੋਂ ਲੈ ਕੇ ਨਾ ਪਚਾਨਵੇਂ ਤੱਕ, ਅੱਸੀ ਤੋਂ ਲੈ ਕੇ ਹੱਥ ਰੰਗੇ ਬਿਊਰੋਕ੍ਰੇਸੀ ਨੇ, ਖਾਸ ਕਰਕੇ ਪੁਲਿਸ ਤੰਤਰ ਨੇ, ਉਦੋਂ ਉਹਨਾਂ ਨੂੰ ਲੋੜ ਨਹੀਂ ਸੀ। ਉਹ ਤੋਂ ਬਾਅਦ ਸਮੈਕ ਇੰਟਰੋਡਿਊਸ ਹੁੰਦੀ ਆ, ਪੰਜਾਬ 'ਚ ਨਸ਼ਾ ਇੰਟਰੋਡਿਊਸ ਹੋ ਗਿਆ, ਤੇ ਉਹਨਾਂ ਉਹਨਾਂ ਨੇ ਆਪਣਾ ਕੰਮ ਚਲਾਉਣ ਲਈ ਰੁਪਈਏ ਇਕੱਠੇ ਕਰਨ ਲਈ ਫਿਰ ਇਹ ਨੌਜਵਾਨ ਜਿਹੜੇ ਕੋਈ ਕਾਲਜ 'ਚ ਮਾੜਾ ਮੋਟਾ ਲੀਡਰ ਸੀ ਜਾਂ ਤੁਰਦਾ ਫਿਰਦਾ ਜਾਂ ਜਿਹਨੂੰ ਅਸੀਂ ਕਹਿੰਦੇ ਆ ਵੱਡਾ ਦਲੇਰ ਆ ਯਾਰ, ਉਹਦਾ ਬਹੁਤ ਘੈਂਟ ਬੰਦਾ, ਉਹਨਾਂ ਨੂੰ ਚੱਕ ਲਿਆ, ਉਹਨਾਂ ਨੂੰ ਨਸ਼ਾ ਵੀ ਪ੍ਰੋਵਾਈਡ ਕਰਾਇਆ, ਉਹਨਾਂ ਤੋਂ ਇਹ ਵਾਰਦਾਤਾਂ। ਤੁਸੀਂ ਲਾਰੈਂਸ ਦਾ ਜੀਵਨ ਦੇਖ ਲਓ, ਕਿੱਥੋਂ ਲਿਆ ਕੇ ਡੀਏਵੀ ਕਾਲਜ ਦਾ ਸਟੂਡੈਂਟ ਕਿੱਥੇ ਲਿਆ ਕੇ ਖੜਾ ਕਰ ਦਿੱਤਾ ਤੇ ਕਿੰਨੀ ਉਹਨੂੰ ਸਿਕਿਉਰਿਟੀ ਦਿੱਤੀ ਗਈ। ਹੋਰ ਮੈਂ ਕਈ ਜ਼ਿਲ੍ਹਿਆਂ 'ਚ ਕਈਆਂ ਦੇ ਕਤਲ ਹੋਏ, ਵਿੱਕੀ ਗੌਂਡਰ ਸੀਗਾ, ਸੁੱਖਾ ਕਾਹਲਵਾਂ ਸੀ, ਹੋਰ ਆਪਾਂ ਕਿੰਨੇ ਨਾਂ ਲਏ ਜਾ ਸਕਦੇ ਨੇ, ਰੁਪਿੰਦਰ ਗਾਂਧੀ ਸੀ ਖੰਨੇ ਵਾਲਾ। ਇਹ ਉਹਨਾਂ ਨੌਜਵਾਨ ਜਿਹੜੇ ਉਮਰ ਹੁੰਦੀ ਆ ਨਾ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਸਟੇਟ ਸਾਨੂੰ ਕਿਵੇਂ ਵਰਤਦੀ ਆ, ਇਸ ਕਰਕੇ ਚੀਜ਼ਾਂ ਪ੍ਰੋਵਾਈਡ ਕਰਾ ਦਿੱਤੀਆਂ ਜਾਂਦੀਆਂ। ਜਿਸ ਜਿਸ ਚੀਜ਼ ਦਾ ਤੁਹਾਨੂੰ ਲਾਲਸਾ ਹੁੰਦੀ ਹੈ ਨਾ ਜਵਾਨੀ ਦੇ ਵਿੱਚ, ਜਦੋਂ ਤੁਹਾਨੂੰ ਹਥਿਆਰ ਮਿਲ ਗਿਆ, ਨਸ਼ਾ ਮਿਲ ਗਿਆ, ਪੁਲਿਸ ਨੇ ਤੁਹਾਨੂੰ ਕਹਿਣਾ ਕੁਝ ਨਹੀਂ, ਤੇ ਫਿਰ ਤੁਸੀਂ ਮਨਮਰਜ਼ੀ ਕਰਦੇ ਹੋ ਤੇ ਉਹਦੇ ਰਿਜ਼ਲਟ ਜਿਹੜੇ ਨੇ ਤੇ ਫਿਰ ਉਹ ਅਫਸਰ ਆਪਣੇ ਹਿਸਾਬ ਨਾਲ ਯੂਜ਼ ਕਰਦੇ ਨੇ, ਤੇ ਇਹੀ ਅਫਸਰ ਤਰੱਕੀ ਪਾ ਕੇ ਉੱਪਰ ਚਲੇ ਜਾਂਦੇ ਨੇ, ਥੱਲੇ ਸਾਰਾ ਪਤਾ ਹੁੰਦਾ। ਇਸ ਕਰਕੇ ਇਹ ਸਾਰੇ ਵਰਤਾਰੇ ਦਾ ਜਿਹੜਾ ਘਟਨਾਕ੍ਰਮ ਸਿਰਜਿਆ ਜਾਂਦਾ, ਉਹ ਪੁਲਿਸ ਤੰਤਰ ਦੇ ਜਿਹੜੇ ਅਫਸਰ ਨੇ, ਚਾਹੇ ਉਹ ਆਈਪੀਐਸ ਹੋਣ, ਚਾਹੇ ਪੀਪੀਐਸ ਹੋਣ, ਚਾਹੇ ਕੁਛ ਅਧਿਕਾਰੀ ਜਿਹੜੇ ਡੈਪੂਟੇਸ਼ਨ ਤੇ ਆਉਂਦੇ ਨੇ, ਇਹ ਮਿਲ ਕੇ ਸਿਰਜਦੇ ਨੇ ਤਾਂ ਕਿ ਸਟੇਟ ਦੇ ਵਿੱਚ ਲਾ ਐਂਡ ਆਰਡਰ ਮੇਨਟੇਨ ਨਾ ਹੋਵੇ ਤੇ ਸਰਕਾਰ ਨੂੰ ਆਪਣੇ ਤਰੀਕੇ ਨਾਲ ਅਸੀਂ ਮੈਸੇਜ ਕਨਵੇ ਕਰਕੇ ਆਪਣੇ ਤਰੀਕੇ ਨਾਲ ਇੱਥੇ ਜਿਹੜਾ ਲੁੱਟ ਦਾ ਰਾਜ ਆ ਉਹਨੂੰ ਕੰਟੀਨਿਊ ਕਰ ਸਕੀਏ। ਅਸਲ ਕਹਾਣੀ ਇਹ ਆ
ਜੀ। ਅੱਛਾ ਭਾਜੀ, ਮੈਂ ਪਹਿਲੀ ਸਿੱਟ ਦੀ ਗੱਲ ਇੱਥੇ ਇੰਪੋਰਟੈਂਟ ਬਹੁਤ ਆ ਕਰਨੀ ਜ਼ਰੂਰੀ ਹੈ। ਪਹਿਲੀ ਸਿੱਟ ਏਡੀਜੀਪੀ ਜੇਲਾਂ ਅਰੁਣਪਾਲ ਜੀ ਤੇ ਸਪੈਸ਼ਲ ਡੀਜੀਪੀ ਕੁਲਦੀਪ ਸਿੰਘ ਜੀ, ਤੇ ਉਹਨਾਂ ਦੀ ਸਿੱਟ ਨੂੰ ਜਦੋਂ ਸਮਾਂ ਮਿਲਦਾ, ਉਹ ਸਿੱਟ ਆਪਣੀ ਰਿਪੋਰਟ ਇਹ ਕਹਿ ਕੇ ਸਬਮਿਟ ਕਰਦੇ ਨੇ ਕਿ ਜੀ ਉਹਨਾਂ ਦੀ ਰਿਪੋਰਟ ਦੇ ਵਿੱਚੋਂ ਕੀ ਨਿਕਲਦਾ ਕਿ ਜੀ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਈ, ਕਿਉਂਕਿ ਉਹਨਾਂ ਨੇ ਬਹੁਤ ਡੂੰਘਾਈ ਦੇ ਨਾਲ ਜਾਂਚ ਕੀਤੀ ਹੋਣੀ ਨਾ, ਉਹੀ ਪੰਜਾਬ ਦੇ ਆਈਪੀਐਸ ਨੇ ਉਹ।
ਜੀ। ਹਾਂ ਬਿਲਕੁਲ। ਹਾਂ ਬਿਲਕੁਲ, ਜਾਂ ਬਿਲਕੁਲ
ਤੇ ਜਦੋਂ ਪ੍ਰਬੋਧ ਕੁਮਾਰ ਜੀ, ਐਸ ਰਾਹੁਲ ਜੀ, ਨੀਲੰਬਰੀ ਜੀ ਇਹ ਜਾਂਚ ਕਰਦੇ ਨੇ ਤਾਂ ਇਹਨਾਂ ਨੂੰ ਸਾਰੇ ਸਬੂਤ ਮਿਲ ਜਾਂਦੇ ਨੇ। ਮਤਲਬ ਜਾਂ ਤਾਂ ਉਹਨਾਂ ਨੂੰ ਉਹ ਸਬੂਤ ਨਹੀਂ ਮਿਲੇ, ਉਹਨਾਂ ਨੇ ਉਨੀ ਡੂੰਘਾਈ ਨਾਲ ਜਾਂਚ ਨਹੀਂ ਕੀਤੀ, ਜਾਂ ਉਹਨਾਂ ਨੇ ਕੋਰਟ ਨੂੰ ਤੇ ਪੰਜਾਬ ਸਰਕਾਰ ਨੂੰ ਜਾਂ ਆਪਣੇ ਡੀਜੀਪੀ ਨੂੰ ਗੁੰਮਰਾਹ ਕੀਤਾ। ਦੋ ਚੀਜ਼ਾਂ ਨੇ। ਹੁਣ ਪਹਿਲੇ ਉਹਨਾਂ ਤੇ ਕੀ ਕਾਰਵਾਈ ਹੋਊਗੀ? ਜਾਂ ਤਾਂ ਆਪਣੀ ਡਿਊਟੀ ਨਹੀਂ ਸਹੀ ਤਰੀਕੇ ਨਾਲ ਕਰ ਸਕੇ।
ਗਮਰਾਹ ਨਹੀਂ ਕੀਤਾ, ਡੀਜੀਪੀ ਦੀ ਨੌਲੇਜ ਚ ਹੋਣਾ, ਉਹਨੇ ਕਹਿਣਾ ਬੋਲਣਾ ਕਿਹਨੇ ਆ, ਹੁਣ ਥੱਲੇ ਵਾਲਾ ਮੁਲਾਜ਼ਮ ਨਹੀਂ ਬੋਲਦਾ। ਹੁਣ ਜਦੋਂ ਹਾਈ ਕੋਰਟ ਦੀ ਸੈੱਟ ਬਣ ਗਈ ਉੱਥੇ ਉੱਥੇ ਪੰਗਾ ਪੈ ਗਿਆ। ਉੱਥੇ ਹੁਣ ਅਗਲਾ ਬੁਲਾਉਂਦਾ ਹੌਲਦਾਰ ਨੂੰ ਇੱਕ ਵੀ ਹੋਇਆ ਸੀ, ਉਹ ਕਹਿੰਦਾ ਜੀ ਨਾਲ ਅਗਲੇ ਜਿਹੜੇ ਹੋਣ ਵਾਲੇ ਨੇ ਉਹਨਾਂ ਨੇ ਵੀ ਕਿਹਾ ਹੋਣਾ ਵੀ ਕਾਕਾ ਤੇਰੀ ਨੌਕਰੀ ਜਾ ਸਕਦੀ ਹੈ। ਉਹ ਕਹਿੰਦੇ ਜੀ ਹੋਇਆ ਸੀ, ਠੀਕ ਆ ਜੀ, ਪਰ ਮੇਰਾ ਵਿੱਚ ਕਿਤੇ ਮੈਂਸ਼ਨ ਨਾ ਕਰਿਓ। ਇੱਕ ਤੋਂ ਗੱਲ ਨਿਕਲੀ, ਦੋ ਤੋਂ ਨਿਕਲੀ, ਉਹ ਕਹਿੰਦੇ ਜੀ ਅਸੀਂ ਕੀ ਰੋਕ ਸਕਦੇ ਹਾਂ ਜਦੋਂ ਏਜੀਟੀਪੀ ਦਾ ਮੁਖੀ, ਏਜੀਟੀਐਫ ਦਾ ਮੁਖੀ ਤੇ ਜਿਹੜੇ ਉਹਨੂੰ ਲੀਡ ਕਰਦੇ ਨੇ ਉਹਨਾਂ ਦੇ ਇੰਸਪੈਕਟਰ, ਡਿਪਟੀ, ਉਹ ਨਾਲ ਨੇ, ਥੱਲੇ ਵਾਲੇ ਹੌਲਦਾਰ ਦੀ ਜਾਂ ਇੱਕ ਸੀਏ ਸਟਾਫ ਦੇ ਇੰਚਾਰਜ ਦੀ ਕੀ ਜ਼ਰੂਰਤ ਆ ਵੀ ਉਹ ਰੋਕ ਦੇਵੇ ਤੇ ਉਹ ਬੋਲੇ ਵੀ ਕੀ। ਸੋ ਪਹਿਲਾਂ ਜਿਹੜੀ ਮੈਨੂੰ ਲੱਗਦਾ ਲਿਖਤੀ ਕੀਤਾ ਹੋਣਾ ਪਹਿਲੇ ਸਿੱਟ ਨੇ ਵੀ, ਉਹਨੇ ਉਹਨਾਂ ਤੋਂ ਹੀ ਬਿਆਨ ਲੈ ਵੀ ਇੱਥੇ ਤਾਂ ਕੁਝ ਨਹੀਂ ਹੋਇਆ ਜੀ, ਇੰਟਰੋਗੇਟ ਕਰਨ ਲਈ ਲਿਆਂਦੇ ਸੀ ਨਾ ਇੰਟਰਵਿਊ ਹੋਈ ਹੈ, ਕਿਉਂਕਿ ਮਿਲੇ ਹੋਏ ਸੀ ਸਾਰਾ ਕੁਝ। ਹੁਣ ਜਦੋਂ ਥਰਡ ਪਾਰਟੀ ਐਪਲੀਕੇਸ਼ਨ ਆਪਾਂ ਯੂਜ਼ ਕਰ ਲਈ, ਉਦੋਂ ਨਿਖਰ ਕੇ ਸਾਹਮਣੇ ਆ ਗਈ, ਕਿਉਂਕਿ ਦੋ ਤਿੰਨ ਨੇ ਨਾ ਉਹਨਾਂ ਦਾ ਇੱਕ ਜਿਹੜਾ ਜੀਵਨ ਵੀ ਇਮਾਨਦਾਰ ਆ। ਅਗਲਾ ਕਹਿੰਦਾ ਕੱਲ ਨੂੰ ਗੱਲ ਤਾਂ ਨਿਕਲੇ ਆਉਣੀ ਆ, ਅਸੀਂ ਕਿਉਂ ਨਾ ਕਿਉਂ ਦੁੱਧ ਦਾ ਦੁੱਧ ਪਾਣੀ ਕਰਕੇ ਉਹਨੇ ਹਾਈ ਕੋਰਟ ਸਬਮਿਟ ਕਰਤੀ, ਕਿਉਂਕਿ ਛੋਟੇ ਮੁਲਾਜ਼ਮਾਂ ਨੇ ਹੀ ਦੱਸਿਆ ਹੈ ਜਿਹੜੇ ਉੱਥੇ ਕੰਮ ਕਰਦੇ ਸੀ, ਹੋ ਸਕਦਾ ਉਹਨੂੰ ਉਨਾ ਸਮਾਂ ਪਰੇ ਕਰ ਦਿੱਤਾ ਗਿਆ ਵੀ ਚਲੋ ਬਾਹਰ। ਜਿਹੜੇ ਚ ਮੈਂ ਫਿਰ ਵਾਰ-ਵਾਰ ਕਹਿਣਾ, ਜਿਹੜਾ ਸੀਏ ਸਟਾਫ ਹਾਈਵੇ ਦੇ ਉੱਤੇ ਹੋਵੇ, ਚਿੜੀ ਨਾ ਫੜਕਦੀ ਹੋਵੇ ਤੇ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੋਵੇ, ਥਾਣੇ ਵਾਲੇ ਮੁਲਾਜ਼ਮ ਨੂੰ ਜਾ ਵੀ ਅੰਦਰ ਜਿਹੜਾ ਹੈਗਾ ਇੱਕ ਥਾਣੇ ਦਾ ਮੁਲਾਜ਼ਮ ਆਮ ਆ, ਉਹ ਵੀ ਪੁੱਛ ਕੇ ਜਾਂਦਾ ਵੀ ਕਿਹਨੂੰ ਮਿਲਣਾ ਹੈਗਾ, ਤੇ ਉੱਥੇ ਇੱਕ ਪੱਤਰਕਾਰ ਦਾ ਅੰਦਰ ਚਲੇ ਜਾਣਾ, ਇਸ ਮੈਨੂੰ ਇਹ ਲੱਗਦਾ ਵੀ ਕੋਈ ਫੋਰਸ ਹੋਰ ਪਿੱਛੇ ਕੰਮ ਕਰ ਰਹੀ ਆ, ਕੋਈ ਤਾਕਤ, ਤੇ ਉਸੇ ਤਾਕਤ ਨੇ ਪਹਿਲਾਂ ਵਾਲੀ ਸਾਬਿਤ ਕਰਾਈ ਆ। ਤੇ ਜਦੋਂ ਹੁਣ ਪੰਗਾ ਹਾਈ ਕੋਰਟ ਦਾ ਪੈ ਗਿਆ, ਜੱਜਾਂ ਨੂੰ ਨਹੀਂ ਜਚੀ ਹੋਣੀ ਗੱਲ ਵੀ ਯਾਰ ਇਹ ਝੂਠ ਬੋਲਦੇ ਨੇ, ਕਿਉਂਕਿ ਪੁਲਿਸ ਦਾ ਇੱਕ ਰਵੱਈਆ, ਪੁਲਿਸ ਬਹੁਤੀ ਜਿਹੜੀ ਹੈਗੀ ਆ ਉਹ ਰਵੱਈਆ ਉਹਨਾਂ ਦਾ ਇਹੀ ਆ ਵੀ ਝੂਠ ਬੋਲ ਕੇ ਗੁਜ਼ਾਰਾ ਕਰਦੇ ਨੇ। ਇਸੇ ਤਰ੍ਹਾਂ ਉਹ ਅਫਸਰਾਂ ਨੂੰ ਗੁੰਮਰਾਹ ਕਰਦੇ ਨੇ, ਜਿਵੇਂ ਤੁਸੀਂ ਬਹਿਬਲ ਕਲਾਂ ਕਾਂਡ ਸੀ, ਕੋਟਕਪੁਰਾ ਗੋਲੀ ਕਾਂਡ ਹੋਇਆ, ਇਸ ਤੋਂ ਪਹਿਲਾਂ ਹੋਰ ਕਈ ਪੰਜਾਬ ਦੇ ਵਿੱਚ ਵਾਕੇ ਹੋਏ ਨੇ, ਕਈ ਮੁੰਡੇ ਮਾਰੇ ਗਏ ਨੇ, ਇਹ ਗੁੰਮਰਾਹ ਕਰਦੇ ਰਹੇ ਨੇ। ਇੱਕ ਨਵਾਂ ਸ਼ਹਿਰ ਦਾ ਮੁੰਡਾ ਇੱਕ ਮਾਰਿਆ ਗਿਆ ਸੀ, ਉਹ ਹਾਈ ਕੋਰਟ ਪੇਸ਼ ਹੋ ਗਿਆ ਸੀ ਉਹ ਕਿਹਾ ਕਹਿੰਦਾ ਮੈਂ ਜੂਨਾ, ਪੁਲਿਸ ਨੇ ਉਹਦਾ ਐਨਕਾਊਂਟਰ ਦਿਖਾਇਆ ਹੋਇਆ ਸੀ, ਉਹ ਤੋਂ ਬਾਅਦ ਉਹਦਾ ਕਤਲ ਹੋ ਗਿਆ, ਕਿਸੇ ਨੇ ਵੈਰੀਫਾਈ ਪੈਰਵਾਈ ਨਹੀਂ ਕੀਤੀ, ਨਾ ਕੋਈ ਇਨਕੁਆਰੀ ਹੋਈ ਆ।
ਜੀ,
ਸਤਾਨਵੇਂ ਦੀ ਸਰਕਾਰ ਬਣੀ, ਪੁਲਿਸ ਪਾਰਟੀ ਇੱਕ ਬੰਦੇ ਦੇ ਘਰ ਜਾਂਦੀ ਆ, ਹੁਸ਼ਿਆਰਪੁਰ ਦੇ ਲਾਗੇ ਪਿੰਡ ਸੀ ਪੰਡੋਰੀ ਰਕਮਾਨ, ਉੱਥੇ ਦਾ ਇੱਕ ਮੁੰਡਾ ਕਸ਼ਮੀਰ ਸਿੰਘ ਸੀ, ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ, ਕਿਸੇ ਨੇ ਇਨਕੁਆਰੀ ਨਹੀਂ ਕੀਤੀ ਵੀ ਉਹ ਕਿਉਂ ਗੋਲੀ ਮਾਰ ਕੇ ਮਾਰਿਆ ਗਿਆ। ਇਸ ਕਰਕੇ ਪੁਲਿਸ ਨੂੰ ਦੇ ਮੂੰਹ ਨੂੰ ਖੂਨ ਲੱਗਿਆ ਹੋਇਆ, ਉਹ ਇਹ ਨਾਰਮਲ ਸਮਝਦੀ ਆ ਵੀ ਸਾਡੇ ਕੋਲ ਪਾਵਰ ਹੀ ਇੰਨੀ ਆ ਵੀ ਅਸੀਂ ਯਾਰ ਕਿਸੇ ਨੂੰ ਕੀ ਸਮਝਦੇ ਆ, ਠੀਕ ਆ, ਜੋ ਅਸੀਂ ਕਹਿਤਾ ਉਹ ਸੱਚ ਮੰਨ ਲੈਣਾ। ਪਰ ਇਹ ਜਿਹੜਾ ਹੈਗਾ ਅੱਜ ਦੇ ਯੁੱਗ ਦੇ ਵਿੱਚ ਕਿਤੇ ਨਾ ਕਿਤੇ ਇਹ ਜਿਹੜੀ ਕਿਤੇ ਨਾ ਕਿਤੇ ਚੋਰੀ ਮੋਰੀ ਜਿਹੜੀ ਰਹਿ ਜਾਂਦੀ ਆ, ਕਿਉਂਕਿ ਦੇਖੋ ਛੋਟੇ ਮੁਲਾਜ਼ਮ ਨੇ ਨਾ, ਉਹ ਡਰਦੇ ਨੇ। ਅਗਲਾ ਕਹਿੰਦਾ ਯਾਰ ਮੈਂ ਕਾਹਤੇ ਹਾਈ ਕੋਰਟ ਪੇਸ਼ੀਆਂ ਭੁਗਤਾਂ, ਤੇ ਉਹ ਕਹਿੰਦਾ ਜੀ ਲੈ ਲਓ ਸਟੇਟਮੈਂਟ ਆਫ the record ਲੈ ਲਓ ਸਾਡੀ ਵੀ ਆਏ ਆਏ ਸੀ। ਉਹਨਾਂ ਨੇ ਇਹ ਵੀ ਦੱਸਿਆ ਹੋਣਾ ਵੀ ਫਲਾਣੇ ਫਲਾਣੇ ਅਫਸਰ ਇਨਵੋਲਵ ਸੀ, ਹਜੇ ਹੋਰ ਕੁਛ ਨਿਕਲੂਗਾ। ਜੇ ਇਹ ਬੋਲੇ ਹੁਣ ਚਿੰਤਾ ਇਹ ਵਧੀ ਹੋਈ ਆ ਡੀਜੀਪੀ ਨੂੰ ਵੀ ਇੱਕ ਸਟੇਟ ਦਾ ਪੁਲਿਸ ਦਾ ਮੁਖੀ ਐਡਾ ਵੱਡਾ ਝੂਠ ਕਿਹਦੇ ਬਣਾ ਦੇ ਉੱਤੇ ਬੋਲ ਗਿਆ, ਕਿਹਦੇ ਕਿਸ ਕਿਸ ਆਧਾਰ ਦੇ ਉੱਤੇ ਉਹਨੇ ਐਡਾ ਝੂਠ ਬੋਲਿਆ? ਗੱਲ ਇੱਥੇ ਆ ਕੇ ਖੜ ਗਈ ਤੇ ਮੁੱਖ ਮੰਤਰੀ ਦੀ ਵੀ ਆਡੀਓ ਜਵਾਬਦੇਹੀ ਆ। ਜੇ ਕੋਈ ਸੈਂਟਰ ਫੋਰਸ ਚਲਾਉਂਦੀ ਆ ਤਾਂ ਮੁੱਖ ਮੰਤਰੀ ਤੇ ਡੀਜੀਪੀ ਨੂੰ ਹੁਣ ਐਕਸ਼ਨ ਲੈ ਲੈਣਾ ਚਾਹੀਦਾ, ਟੰਗ ਦੇਵੇ ਅਫਸਰਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਗੁੰਮਰਾਹ ਕਰਦੇ ਹੋ। ਇਹਦਾ ਮਤਲਬ ਤੁਸੀਂ ਦੇਖੋ ਪੁਲਿਸ ਪ੍ਰਬੰਧ ਕਿਹੋ ਜਿਹਾ ਸਾਡਾ, ਆਮ ਕੇਸਾਂ 'ਚ ਕਿੰਨਾ ਗੁੰਮਰਾਹ ਕਰਦੇ ਹੋਣਗੇ, ਦੱਸਦੇ ਨਹੀਂ ਹੋਣਗੇ
ਪਰ ਬਾਈ ਉਹਦੇ ਸਾਰੇ ਤੋਂ ਅੱਗੇ ਜਾ ਕੇ ਆਪਾਂ ਧੰਨਵਾਦ ਕਰੀਏ ਉਹਨਾਂ ਜੱਜ ਸਾਹਿਬ ਦਾ, ਅਨੂਪਿੰਦਰ ਸਿੰਘ ਗਰੇਵਾਲ ਤੇ ਮੈਡਮ ਲਪਿਤਾ ਬੈਨਰਜੀ, ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਲੱਗਿਆ ਵੀ ਇਹ ਝੂਠ ਬੋਲ ਰਹੇ ਨੇ, ਤਾਂ ਦੂਜੀ ਸਿੱਟ ਹਾਈ ਕੋਰਟ ਦੇ ਮਤਲਬ ਜੱਜਾਂ ਦੇ ਕਹਿਣ ਤੇ ਦੂਜੀ ਸਿੱਟ ਬਣੀ ਆ। ਪਹਿਲੀ ਗੱਲ ਤੇ ਸਾਡਾ ਉਹਨਾਂ ਦਾ ਧੰਨਵਾਦ ਕਰਨਾ ਬਣਦਾ, ਤੇ ਦੂਜੀ ਗੱਲ ਬਾਈ ਜੀ ਇਹ ਵੀ ਆ ਕਿ ਜਦੋਂ ਕੋਈ ਵੀ, ਚਾਹੇ ਉਹੀ ਅਫਸਰ ਨੇ ਪੰਜਾਬ ਸਰਕਾਰ ਦੇ, ਜੋ ਹੀ ਪਹਿਲੇ ਵਾਲੇ ਵੀ ਹਾਈ ਕੋਰਟ ਸਿੱਟ ਬਣਾਉਂਦੀ ਉਹ ਅਲੱਗ ਰਿਪੋਰਟ ਦਿੰਦੇ, ਮਤਲਬ ਜਦੋਂ ਕੋਈ ਵੀ ਸਿੱਟ ਪੰਜਾਬ ਸਰਕਾਰ ਦੇ ਅੰਡਰ ਕੰਮ ਕਰੂਗੀ ਤਾਂ ਉਹ ਸਹੀ ਕੰਮ ਨਹੀਂ ਕਰੂਗੀ ਤੇ ਕੋਰਟਾਂ ਹੀ ਸਹੀ ਕੰਮ ਕਰਵਾਉਣਗੀਆਂ। ਮਤਲਬ ਸਰਕਾਰ ਦੀ ਤੇ ਕੋਈ ਜ਼ਿੰਮੇਵਾਰੀ ਹੈ ਨਹੀਂਗੀ, ਕੋਰਟਾਂ ਨੂੰ ਹੀ ਡੰਡਾ ਚੱਕਣਾ ਪੈਣਾ।
ਨਾ ਸੈਂਟਰ। ਗਗਨ ਜੀ, ਇਹਦੇ 'ਚ ਦੋ ਗੱਲਾਂ ਨੇ। ਅੱਜ ਈਡੀ ਦਾ ਰੌਲਾ ਪਾਉਂਦੇ ਨੇ ਵੀ ਕਦੇ ਕੇਜਰੀਵਾਲ ਚੱਕ ਲਿਆ ਜੀ, ਇਹ ਵੀ ਤਾਂ ਉਹੀ ਕੁਝ ਕਰਦੇ ਨੇ, ਸਿਆਸੀ ਬਦਮਾਸ਼ੀ ਹੋਆ। ਜੇ ਤੁਸੀਂ ਨਹੀਂ ਕੀਤੀ, ਤੁਸੀਂ ਇਨਵੋਲਵ ਨਹੀਂ, ਫਿਰ ਅਫਸਰਾਂ ਨੂੰ ਟੰਗੋ। ਇਹ ਸਿਆਸੀ ਬਦਮਾਸ਼ੀ ਹੈਗੀ ਆ, ਚਾਹੇ ਉਹ ਸੈਂਟਰ ਦੀ ਪਾਵਰਫੁਲ ਪਾਰਟੀ ਆ ਚਾਹੇ ਪੰਜਾਬ ਦੀ, ਆਪਣੇ ਆਪਣੇ ਢੰਗ ਨਾਲ ਚਲਾਓ। ਇਹਨਾਂ ਨੇ ਇੱਕ ਚੱਕ ਨਹੀਂ ਲਿਆਂਦਾ ਸੀ ਤਜਿੰਦਰ ਤਜਿੰਦਰਪਾਲ ਸਿੰਘ ਬੱਗਾ, ਹਰਿਆਣਾ ਪੁਲਿਸ ਨੇ ਰੋਕ ਕੇ, ਯਾਨੀ ਕਿ ਇੱਕ ਛਿੱਤਰ ਨਹੀਂ ਮਾਰੇ ਇਹਨਾਂ ਦੇ, ਬੰਦਾ ਖੋਹ ਕੇ ਲੈ ਗਏ ਤੇ ਉਹ ਬੰਦਾ ਐ ਵੀ ਦਾ ਨਿਸ਼ਾਨ ਬਣਾਉਂਦਾ ਜਾਂਦਾ ਸੀ ਵੀ ਮੈਨੂੰ ਲਿਆ ਨਹੀਂ ਸਕੇ ਤੁਸੀਂ।
ਬੱਗਾ ਰਾਹ 'ਚ ਹਰਿਆਣਾ ਪੁਲਿਸ ਨੇ ਕੀ ਕਰੀ ਸੀ?
ਇਹ ਤਾਂ ਉਹਦੇ ਮਗਰ ਵੀ ਸੈਂਟਰ ਫੋਰਸ ਸੀ। ਅਗਲਾ ਕਹਿੰਦਾ ਸਾਡਾ ਸਪੋਕਸਮੈਨ ਆ, ਤੁਹਾਡੀ ਕਿਵੇਂ ਜ਼ਰੂਰਤ ਹੋਊਗੀ, ਪੁਲਿਸ ਸਾਡੀ ਹੋਊਗੀ। ਇਸ ਕਰਕੇ ਇਹ ਸਾਰੇ ਵਰਤਾਰੇ ਦੇ ਵਿੱਚ ਸਾਰੇ ਹੀ ਨੰਗੇ ਨੇ। ਬੀਜੇਪੀ ਦੀ ਬੀ ਟੀਮ ਆ ਇਹ, ਆਮ ਆਦਮੀ ਪਾਰਟੀ, ਕੋਈ ਭੁਲੇਖਾ ਨਹੀਂ ਹੈਗਾ। ਉੱਥੇ ਸਾਰੀ ਇਹਨਾਂ ਦੀ ਇੱਕੋ ਮਿੱਕੋ ਗੱਲ ਆ। ਉਹਨਾਂ ਨੇ ਕੇਜਰੀਵਾਲ ਜਿਵੇਂ ਨਾ ਮਦਾਰੀ ਬਾਂਦਰ ਨੂੰ ਬੰਦ ਕਰ ਲਾਉਂਦਾ, ਉਹਨਾਂ ਨੇ ਬੰਦ ਕਰ ਲਿਆ। ਹੁਣ ਜਿਵੇਂ ਉਹ ਕਹਿਣਗੇ ਉਦਾਂ ਕਰਨਾ ਪਊਗਾ। ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜੇ ਹਾਲਾਤ ਇਹ ਰਹੇ, ਜਿੱਥੇ ਮਾੜੀਆਂ ਨੇ ਚੂਚਾਂ ਕੀਤੀ, ਉਹਨਾਂ ਨੇ ਮੁੱਖ ਮੰਤਰੀ ਸ਼ਿਪ ਵੀ ਇਹ ਤੋਂ ਖੋਹ ਸਕਦੇ ਨੇ। ਇੱਕ ਵਰਤਾਰਾ ਸਿਰਜਿਆ ਗਿਆ ਥੱਲੇ ਵੀ ਅਫਸਰ ਹੁਣ ਐਮਐਲਏ ਨੂੰ ਪੁੱਛ ਲਓ, ਕਹਿੰਦੇ ਬਾਈ ਕੰਮ ਨਹੀਂ ਕਰਦੇ ਅਫਸਰ ਸਾਡਾ ਕਹੇ ਤੇ। ਉਹਨਾਂ ਦੇ ਵਿੱਚ ਇੱਕ ਜਿਹੜੀ ਬੇਭਰੋਸਗੀ ਪੈਦਾ ਹੋਈ ਆ, ਇਸ ਕਰਕੇ ਇਸ ਗੱਲ ਦਾ ਭਗਵੰਤ ਮਾਨ ਨੂੰ ਵੀ ਇਲਮ ਆ। ਹੁਣ ਤਾਂ ਗੱਲ ਇਹ ਆ ਵੀ ਆਪਣੀ ਜਾਨ ਬਚਾਓ, ਜਾਨ ਬਚੇ ਸੇ ਲੱਖੋਂ ਪਾਏ। ਅਗਲਾ ਕਹਿੰਦਾ ਮੈਂ ਪੰਜ ਸਾਲ ਮੁੱਖ ਮੰਤਰੀ ਰਹਿ ਜਾਵਾਂ। ਸਟੇਟ ਜਿਵੇਂ ਪਹਿਲਾਂ ਬਾਦਲਾਂ ਨੇ ਬੇੜਾ ਡੋਬਿਆ, ਕਾਂਗਰਸ ਵੇਲੇ ਡੁੱਬਦਾ ਰਿਹਾ, ਅਗਲਾ ਕਹਿੰਦਾ ਹੋਰ ਡੁੱਬ ਜੂ, ਕਰਜ਼ਾ ਲੈ ਕੇ ਹੋਰ ਕਰਜ਼ਾ। ਕਿਉਂਕਿ ਇਹਨੂੰ ਇਹ ਵੀ ਪਤਾ ਭਗਵੰਤ ਮਾਨ ਨੂੰ ਵੀ ਸਤਾਈ ਚ ਮੈਨੂੰ ਇਹ ਸਟੇਟ ਛੱਡ ਕੇ ਭੱਜਣਾ ਪੈਣਾ, ਇੱਥੇ ਮੇਰਾ ਸਪੇਸ ਮੈਨੂੰ ਰਾਜਨੀਤੀ ਦੇ ਤੌਰ ਤੇ ਕੋਈ ਨਹੀਂ ਲੱਭਣੀ। ਕਿਉਂਕਿ ਜਿੰਨਾ ਵਿਰੋਧ ਇਹਨੇ ਸਹੇੜ ਲਿਆ, ਜਿਸ ਪ੍ਰਕਾਰ ਦੇ ਇਹਦੇ ਐਕਸ਼ਨ ਨੇ, ਲੋਕਾਂ ਦੇ ਮਨਾਂ 'ਚ, ਆਮ ਜਿਹੜੀਆਂ ਮਾਈਆਂ ਨੇ ਜਾਂ ਆਮ ਬਜ਼ੁਰਗ ਨੇ, ਉਹਨਾਂ ਦੇ ਮਨਾਂ 'ਚੋਂ ਵੀ ਇਹ ਉਤਰਨਾ ਸ਼ੁਰੂ ਹੋ ਗਿਆ। ਤੇ ਮੈਨੂੰ ਐਂ ਲੱਗਦਾ ਵੀ ਜਿਵੇਂ ਹਨੇਰੀ 'ਚ ਪੱਤੇ ਨਹੀਂ ਉੱਡ ਜਾਂਦੇ, ਖਾਸ ਕਰਕੇ ਜਿਹੜਾ ਦਲਿਤ ਵਰਗ ਸੀ ਬਹੁਤ ਥੱਲੇ ਵਾਲਾ, ਉਹਨਾਂ 'ਚੋਂ ਵੀ ਇਹ ਸਾਫ਼ ਹੋ ਚੁੱਕਿਆ। ਠੀਕ ਆ, ਵਕਤੀ ਤੌਰ ਤੇ ਤੁਸੀਂ ਕਈ ਇਲੈਕਸ਼ਨਾਂ ਜਿੱਤ ਜਾਂਦੇ, ਜਿਵੇਂ ਜਲੰਧਰ ਵਾਲੀ ਮੈਨੇਜ ਕਰਕੇ ਜਿੱਤ ਲਈ।
ਚਲੋ ਤਾਂ ਜਿਮਨੀ ਦਾ ਤਾਂ ਪਤਾ ਹੀ ਆ ਸਰਕਾਰ ਨੇ ਕਿਵੇਂ ਕੁੱਟ ਲੈਣੀ ਹੁੰਦੀ ਆ।
ਜਦੋਂ ਵੱਡੀਆਂ ਵੱਡੀਆਂ ਇਲੈਕਸ਼ਨਾਂ ਹੋਣਗੀਆਂ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਤੇ ਐਲੀਗੇਸ਼ਨ ਲੱਗਦੇ ਨੇ ਵੀ ਉਹਨੇ ਸੁਮੇਧ ਸਿੰਘ ਸੈਣੀ ਡੀਜੀਪੀ ਲਾਇਆ ਜਿਹਨੇ ਪੰਜਾਬ ਦੇ ਮੁੰਡਿਆਂ ਦਾ ਘਾਣ ਕੀਤਾ, ਇਹੋ ਜਿਹੇ ਐਲੀਗੇਸ਼ਨ ਭਗਵੰਤ ਸਿੰਘ ਮਾਨ ਦੇ ਉੱਤੇ ਵੀ ਲੱਗਣਗੇ। ਸੱਤਾ ਤੋਂ ਬਾਅਦ ਦੇਖਿਓ ਕਿੰਨਾ ਕੁਝ ਨਿਕਲਦਾ। ਜਿੱਦਣ ਸੱਤਾ ਤੋਂ ਬਾਹਰ ਹੋ ਗਿਆ, ਇਹ ਮੈਨੂੰ ਲੱਗਦਾ ਵੀ ਪੰਜਾਬ ਨਹੀਂ ਪੜੇਗਾ, ਜੋ ਹਾਲਾਤ ਅੰਦਰ ਪੁਲਿਸ ਤੰਤਰ ਦੇ ਹੋਏ ਹੋਏ ਨੇ।
ਬਲਕੌਰ ਸਿੰਘ ਸਿੱਧੂ ਸਵਾ ਦੋ ਸਾਲ ਤੋਂ ਉਹੀ ਗੱਲ ਰੋ ਰਿਹਾ ਵੀ ਭਾਈ ਤੁਸੀਂ ਨਾਲ ਮਿਲੇ ਹੋ, ਇਨਸਾਫ ਦੇ ਦਿਓ।
ਹਾਂ ਬਿਲਕੁਲ ਜੀ
ਇੰਟਰਵਿਊ ਤੋਂ ਬਾਅਦ ਡੇਢ ਸਾਲ ਤੋਂ ਲਗਾਤਾਰ ਉਹ ਕਹਿ ਰਹੇ ਨੇ, ਉਹਨਾਂ ਦੀਆਂ ਗਈਆਂ ਸਾਰੀਆਂ ਗੱਲਾਂ ਸੱਚ ਹੋ ਗਈਆਂ, ਸਰਕਾਰ ਹੁਣ ਇੱਥੇ ਝੂਠੀ ਪੈ ਗਈ।
ਜੀ ਬਿਲਕੁਲ ਜੀ।
ਕੀ ਹੁਣ ਇਹ ਮਾਫੀ ਮੰਗਣਗੇ ਉਹਨਾਂ ਤੋਂ ਕਿ ਭਾਈ ਅਸੀਂ ਗਲਤ ਕਰ ਲਿਆ, ਤੁਸੀਂ ਸਹੀ ਸੀਗੇ?
ਬੰਦਾ ਐਗਜ਼ਿਸਟ ਕਰਦਾ ਹੋਵੇ, ਉਹ ਉਹਦੀ ਕੋਈ ਪੋਲੀਟੀਕਲ ਹੋਂਦ ਹੋਵੇ ਬੰਦਿਆਂ ਦੀ, ਉਹ ਮਾਫੀ ਮੰਗਦੇ ਹੁੰਦੇ ਨੇ। ਠੀਕ ਆ, ਮੈਂ ਇੱਕ ਦਿਨ ਪਹਿਲਾਂ ਵੀ ਦੱਸਿਆ ਸੀ ਵੀ ਗੁਰਚਰਨ ਸਿੰਘ ਟੌਹੜਾ ਚਲੇ ਗਏ ਸੀ ਨਿਰੰਕਾਰੀਆਂ ਦੇ, ਲੋਕਾਂ ਨੇ ਕਿਹਾ ਵੀ ਐਜ ਏ ਸਿੱਖ ਲੀਡਰ ਉਹ ਛੇਕੇ ਹੋਏ ਸੀ ਵੀ ਨਹੀਂ ਜਾਣਾ ਚਾਹੀਦਾ ਸੀ, ਉਹ ਬੰਦਾ ਸੀ, ਉਹਨੇ ਮਾਫੀ ਮੰਗੀ ਅਕਾਲ ਤਖਤ ਤੇ ਜਾ ਕੇ। ਇਹ ਇਹ ਕਿੱਥੇ ਮਾਫੀ ਮੰਗ ਲੈਣਗੇ? ਇਹ ਇਹ ਤਾਂ ਬਸ ਮੈਂ ਤਾਂ ਨਾ ਇਹ ਤਾਂ ਵਕਤੀ ਜੁਗਾੜ ਜਾ ਇਹਨਾਂ ਦਾ। ਇਹ ਕਹਿੰਦਾ ਵੀ ਜਿੰਨਾ ਚਿਰ ਚੱਲ ਗਿਆ ਉਨਾ ਚਿਰ ਠੀਕ ਆ। ਇਹ ਤਾਂ ਹੁਣ ਇਹਨਾਂ ਨੂੰ ਐਂ ਲੱਗਦਾ ਜਿਵੇਂ ਉਹ ਗੱਡੇ ਥੱਲੇ ਨਹੀਂ ਚੱਲ ਜਾਂਦਾ ਹੁੰਦਾ, ਕਤੂਰਾ ਤੁਰਿਆ, ਉਹਨੂੰ ਐਂ ਲੱਗਦਾ ਵੀ ਗੱਡਾ ਮੇਰੇ ਸਿਰ ਤੇ ਹੀ ਚੱਲਦਾ। ਇਹ ਪਤਾ ਇਹਨਾਂ ਨੂੰ ਕੁਝ ਨਹੀਂ ਵੀ ਕੀ ਹੋ ਰਿਹਾ। ਇਸ ਕਰਕੇ ਮੈਨੂੰ ਨਹੀਂ ਲੱਗਦਾ ਇਹ ਮਾਫੀ ਮੂਫੀ ਵਾਲੇ ਪਾਸੇ, ਕਿਉਂਕਿ ਇਹ ਵੀ ਜਿਵੇਂ ਸੁਖਬੀਰ ਬਾਦਲ ਫਸਿਆ ਹੁਣ ਉਸ ਤਰੀਕੇ ਨਾਲ ਪੋਲੀਟੀਕਲ ਜਿਹੜਾ ਜਾਲ ਆ, ਲੋਕਾਂ ਦੀ ਜਵਾਬਦੇਹੀ ਤੋਂ ਭੱਜਦੇ ਹੋਏ ਉਹ 'ਚ ਫਸਣ ਜਾ ਰਹੇ ਨੇ ਔਰ ਲਗਾਤਾਰ ਫਸ ਰਹੇ ਨੇ। ਇਹਨਾਂ ਨੇ ਆਪਣੇ ਆਪੇ ਫਸ ਜਾਣਾ। ਤੇ ਜਿਵੇਂ ਉਹ ਫੋਰੈਸਟ ਵਾਲੇ ਚੀਤੇ ਨੂੰ ਫੜਦੇ ਆ ਨਾ, ਉਹ ਜਾਲ ਜਾ ਸਿੱਟਦੇ ਨੇ, ਉਹ ਆਪੇ ਉਲਝ ਜਾਂਦਾ, ਤੇ ਇਹ ਉਲਝਣ ਤਾਣੀ 'ਚ ਪੈ ਗਏ ਨੇ। ਇਹਨਾਂ ਦਾ ਨਿਕਲਣਾ ਹੁਣ ਬਹੁਤ ਔਖਾ। ਔਰ ਬਦਨਾਮ ਹੋ ਕੇ ਕਹਿੰਦਾ ਵੀ ਤੇਰੇ ਕੂਚੇ 'ਚ ਨਿਕਲੇ ਹਮ, ਉਹ ਗੱਲ ਇਹਨਾਂ ਨਾਲ ਹੋਣੀ ਆ। ਹੁਣ ਇਹ ਸੋਚ ਲੈ ਵੀ ਇਹਨੇ ਕਰਨਾ ਕੀ ਆ। ਹੁਣ ਨਾ ਤਾਂ ਇਹ ਪੰਜਾਬ ਨਾਲ ਖੜਾ, ਨਾ ਇਹ ਸੈਂਟਰ, ਇਹ ਵਿਚਾਲੇ ਫਸ ਗਿਆ। ਠੀਕ ਆ ਜੀ, ਹੁਣ ਮੈਂ ਉਹ ਕਹਿਣਾ ਨਹੀਂ ਚਾਹੁੰਦਾ ਵੀ ਪੋਜੀਸ਼ਨ ਕੀ ਬਣੀ ਹੋਈ ਆ, ਇਸ ਕਰਕੇ ਬੜੀ ਦੂਰ ਦੀਆਂ ਗੱਲਾਂ ਨੇ।
ਤਾਂ ਬਾਈ ਜੀ ਮੈਂ ਆਖਰੀ ਗੱਲ ਤੁਹਾਡੇ ਤੋਂ ਲਊਂਗਾ ਕਿ ਜਿਸ ਤਰ੍ਹਾਂ ਹੁਣ ਪੰਜਾਬ ਪੁਲਿਸ ਦੀ ਮੈਂ ਪਹਿਲੀ ਸਿੱਟ ਦੀ ਆਪਾਂ ਵਾਰ-ਵਾਰ ਜ਼ਿਕਰ ਕਰ ਰਹੇ ਹਾਂਗੇ ਕਿ ਸਾਰਾ ਕੁਝ ਜੇ ਕੋਰਟਾਂ ਨਹੀਂ ਕਰਾਉਣਾ ਤਾਂ ਫਿਰ ਪੁਲਿਸ ਆ, ਇਹ ਤਾਮਾ ਜਾਮਾ ਸਰਕਾਰਾਂ ਕਾਹਦੇ ਵਾਸਤੇ ਨਹੀਂ, ਜੇ ਸਾਰਾ ਕੁਝ ਕੋਰਟਾਂ ਨੇ, ਜੱਜ ਸਾਹਿਬਾਨਾਂ ਨੇ ਡੰਡੇ ਤੋਂ ਡੰਡੇ ਦੇ ਨਾਲ ਹੀ ਕਰਾਉਣਾ ਇਹਨਾਂ ਤੋਂ। ਤੇ ਦੂਜੀ ਗੱਲ ਕੀ ਹੁਣ ਇਹ ਵੀ ਆਪਾਂ ਹਾਈ ਕੋਰਟ ਤੋਂ ਹੀ ਉਮੀਦ ਕਰੀਏ ਕਿ ਸਖਤ ਤੋਂ ਸਖਤ ਸਜ਼ਾ ਇਸ ਮਸਲੇ ਦੇ ਵਿੱਚ ਜਿਹੜੇ ਵੀ ਦੋਸ਼ੀ ਅਫਸਰ ਹੋਣਗੇ ਜਾਂ ਛੋਟੇ ਜਾਂ ਵੱਡੇ ਮੁਲਾਜ਼ਮ ਹੁਣ ਤੱਕ ਰਹੇ ਹੋਣਗੇ ਕਿ ਉਹ ਵੀ ਹਾਈ ਕੋਰਟ ਮਿਸਾਲੀ ਸਜ਼ਾ ਦੇਵੇ, ਆਪਾਂ ਉਹ ਵੀ ਹਾਈ ਕੋਰਟ ਤੋਂ ਹੀ ਉਮੀਦ ਕਰਦੇ ਹਾਂ।
ਮੈਨੂੰ ਇਹ ਦੱਸੋ, ਇਹ ਤਾਂ ਹਾਈ ਪ੍ਰੋਫਾਈਲ ਕੇਸ ਸੀ, ਲੋਕਾਂ ਦੇ ਸੈਂਟੀਮੈਂਟ ਜੁੜੇ ਸੀ, ਇਲੈਕਸ਼ਨ ਵੀ ਲੜ ਕੇ ਹਟਿਆ ਸੀ ਸਿੱਧੂ ਮੂਸੇਵਾਲਾ। ਇਹ ਉਹਨਾਂ ਨੇ ਇੱਕ ਕਿਸਮ ਦਾ ਸੂ ਮੋਟੋ ਹੁੰਦਾ ਵੀ ਆਪਣੇ ਆਪ ਇਹ ਜੱਜ ਕਰ ਜਾਣਾ ਵੀ ਯਾਰ ਇਹ ਗਲਤ ਹੋਇਆ ਥੱਲੇ, ਬੜਾ ਹਾਈ ਪ੍ਰੋਫਾਈਲ ਕੇਸ ਸੀ, ਸਾਰਿਆਂ ਨੂੰ ਉਹਦਾ ਪਤਾ ਸੀ, ਤਾਂ ਇੱਥੇ ਤੱਕ ਚਲੇਗੀ ਗੱਲ। ਇੱਕ ਬਾਦਲਾਂ ਦੀ ਬੱਸ ਚੋਂ ਕੁੜੀ ਡਿੱਗ ਪਈ ਸੀ, ਉਹਦੀ ਕੀ ਕਾਰਵਾਈ ਹੋਈ ਹੈ ਜੀ?
ਹੂੰ ਬਿਲਕੁਲ।
ਇੱਕ ਪੰਜਾਬ ਪੁਲਿਸ ਦਾ ਏਐਸਆਈ ਅੰਮ੍ਰਿਤਸਰ, ਇਹਨਾਂ ਦੀ ਇਕਾਈ ਦੇ ਇੱਕ ਪ੍ਰਧਾਨ ਨੇ ਗੋਲੀ ਮਾਰ ਕੇ ਉਹ ਕੁੜੀ ਨੂੰ ਛੇੜਦਾ ਸੀ, ਉਹਦੀ ਉਹ ਮਾਰਤਾ ਸੀਗਾ, ਉਹਦੀ ਕੀ ਕਾਰਵਾਈ, ਕਿੰਨੀ ਕੁ ਸਜ਼ਾ ਹੋਊਗੀ? ਇਸ ਕਰਕੇ ਕੋਰਟਾਂ ਨੂੰ ਵੀ ਮੈਨੂੰ ਲੱਗਦਾ ਹੁਣ ਹਰ ਇਹਨਾਂ ਦੇ ਪਹਿਲੂ ਦੇ ਉੱਤੇ ਗੌਰ ਕਰਨੀ ਪਏਗੀ। ਤੇ ਇਹ ਜਿਹੜੇ ਅਫਸਰ ਨੇ ਪੁਲਿਸ ਦੇ ਵਿੱਚ ਜਿਨ੍ਹਾਂ ਪਰ ਸਟਿਗਮਾ ਲੱਗਿਆ ਜਾਂ ਦਾਗੀ ਨੇ, ਤੇ ਇਹਨਾਂ ਨੂੰ ਜਿਹੜਾ ਹੈਗਾ ਬਾਹਰ ਦਾ ਰਸਤਾ ਦਿਖਾਉਣਾ ਪਏਗਾ। ਜੇ ਬਾਰ-ਬਾਰ ਇਹਨਾਂ ਨੂੰ ਲੈ ਗਏ ਤਾਂ ਇਹੋ ਜਿਹਾ ਹੀ ਵਰਤਾਰਾ ਇਹਨਾਂ ਦਾ। ਇਹ ਤਾਂ ਉੱਪਰ ਤੋਂ ਲੈ ਕੇ ਆਈਜੀ ਲੈਵਲ ਤੋਂ ਲੈ ਕੇ ਡੀਜੀਪੀ, ਹੁਣ ਤਾਂ ਡੀਜੀਪੀ ਵੀ ਵਿੱਚ ਇਨਵੋਲਵ ਹੋ ਗਿਆ, ਉਹਦੀ ਵੀ ਕ੍ਰੈਡੀਬਿਲਟੀ ਕਿਤੇ ਨਾ ਕਿਤੇ ਖਤਰੇ ਦੇ ਵਿੱਚ ਹੈਗੀ ਆ। ਉਹ ਥੱਲੇ ਤੱਕ ਸਾਰਾ ਐਸਐਚਓ ਲੈਵਲ ਤੱਕ ਪੁਲਿਸ ਦਾ ਇੱਕ ਸਿੱਧਾ ਸਿਧਾਂਤ ਆ, ਤੁਸੀਂ ਐਸਐਚਓ ਨੂੰ ਪੁੱਛੋ ਵੀ ਯਾਰ ਤੁਸੀਂ ਪੈਸੇ ਕਾਹਤੇ ਲੈਂਦੇ ਆ, ਉਹ ਕਹਿੰਦੇ ਬਾਈ ਜੀ, ਜੇ ਸਾਡਾ ਕਪਤਾਨ, ਇਹ ਐਸਐਸਪੀ ਨੂੰ ਕਹਿੰਦੇ ਨੇ, ਜੇ ਸਾਡਾ ਕਪਤਾਨ ਇਮਾਨਦਾਰ ਆ, ਅਸੀਂ ਪੰਜੀ ਨਹੀਂ ਲੈਂਦੇ ਤੁਹਾਤੋਂ। ਜੇ ਸਾਨੂੰ ਪਤਾ ਹੁੰਦਾ ਕਪਤਾਨ ਦੇ ਆਉਂਦੇ ਸਾਰੇ ਨਵਾਂ ਐਸਐਸਪੀ ਲੱਗਦਾ, ਜੇ ਉਹ ਬੇਈਮਾਨ ਆ, ਕਹਿੰਦੇ ਜਦੋਂ ਸ਼ੁਰੂ ਕਰ ਲੈਂਦੇ ਆ। ਇਸ ਕਰਕੇ ਕਹਿੰਦਾ ਸਾਡੀ ਆਪਣੀ ਕੋਈ ਹੋਂਦ ਨਹੀਂ, ਸਾਡਾ ਡਿਪੈਂਡ ਕਰਦਾ ਵੀ ਕਪਤਾਨ ਕਿੱਥੇ ਖੜਾ ਸਾਡਾ। ਇਹ ਸਾਰੀਆਂ ਗੱਲਾਂ ਜਿਹੜੀਆਂ ਚੱਲਦੀਆਂ ਨੇ ਤੇ ਪੰਜਾਬ ਦੇ ਪੁਲਿਸ ਦੇ ਵਿੱਚ ਵੱਡੇ ਸੁਧਾਰਾਂ ਦੀ ਲੋੜ ਆ। ਫੋਰਸ ਬਹੁਤ ਵਧੀਆ ਕੰਮ ਵੀ ਕਰਨਾ ਚਾਹੁੰਦੇ ਨੇ, ਪਰ ਇਦਾਂ ਦੇ ਅਫਸਰ ਜਿਨ੍ਹਾਂ ਨੇ, ਜਿਹੜੇ ਬੰਦੇ ਇੱਕ ਸੀਏ ਸਟਾਫ ਦੇ ਵਿੱਚ ਇੱਕ ਗੈਂਗਸਟਰ ਦੀ, ਜਿਹਨੂੰ ਅੱਜ ਕਿਹਾ ਜਾਂਦਾ ਜਿਹੜਾ ਇੱਕ ਡਰਾਵਾ ਦੇ ਰਿਹਾ ਪੰਜਾਬ ਨੂੰ, ਜਿਹਨੇ ਇੱਕ ਪੰਜਾਬ ਦਾ ਨੌਜਵਾਨ ਕਤਲ ਕੀਤਾ, ਉਹਦੀ ਇੰਟਰਵਿਊ ਕਰਾ ਸਕਦੇ ਹਨ, ਬਾਕੀਆਂ ਲਈ ਇਨਸਾਫ ਕਿੱਥੇ ਭਾਲਦੇ ਹੋ ਤੁਸੀਂ? ਆਮ ਬੰਦੇ ਲਈ, ਆਮ ਬੰਦੇ ਨੂੰ ਤਾਂ ਇਹ ਚੱਕ ਕੇ ਮਤਲਬ ਇਹ ਗੱਲਾਂ ਸੱਚ ਨੇ ਜਦੋਂ ਲੋਕ ਕਹਿੰਦੇ ਨੇ ਵੀ ਗੁਰਦੇਵ ਸਿੰਘ ਕੌਂਕੇ ਦਾ ਕਤਲ ਕਰ ਦਿੱਤਾ, ਲੱਖਾਂ ਲਾਸ਼ਾਂ ਜਸਵੰਤ ਸਿੰਘ ਖਾਲੜੇ ਨੇ ਬੰਦੇ ਹੀ ਲੱਭੇ ਸੀ, ਉਹਨੇ ਕੋਈ ਕਤਲ ਹੋਗਾ ਉਹਨੂੰ ਚੱਕ ਕੇ ਮਾਰ ਦੇਣਾ, ਤੇ ਅਜੇ ਤੱਕ ਜਿਹੜੀਆਂ ਇਨਕੁਆਰੀਆਂ ਪੈਂਡਿੰਗ ਪਈਆਂ ਨੇ। ਇਹ ਵਰਤਾਰਾ ਲਗਾਤਾਰ ਚੱਲਿਆ ਆ ਰਿਹਾ, ਇਹਨੂੰ ਰੋਕਣ ਦੀ ਬਹੁਤ ਜ਼ਰੂਰਤ ਹੈ, ਖਾਸ ਕਰਕੇ ਜਦੋਂ ਆਪਾਂ ਇੱਕ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਜਿਉਂਦੇ ਹੋਈਏ।
ਜੀ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਬਹੁਤ ਧੰਨਵਾਦ ਤੁਹਾਡਾ ਜੀ।
ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ।